ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ ਦੇ ਉੱਪਰ ਪਾਈਦਾ ਚਾਨਣਾ, ਉੱਥੇ ਹੀ ਉਹਨਾਂ ਖਬਰਾਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਿੰਟੂ ਗੁਰੂਸਰੀਆ ਜੀ ਦਾ। ਸੋ ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਸਪਾਂਸਰਸ ਦਾ ਕਰਦੇ ਚੱਲੀਏ ਧੰਨਵਾਦ। ਖਾਲਸਾ ਇੰਸ਼ੋਰੈਂਸ ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ ਦੇ ਵਿੱਚ ਨਿਭਾ ਰਹੇ ਨੇ ਸੇਵਾ। ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਹੈ 408 272 2500। Terkiana immigration law firm ਜੇ terkiana ਹੋਣਾਂ ਨਾਲ ਸੰਪਰਕ ਕਰ ਸਕਦੇ ਹੋ ਇਮੀਗ੍ਰੇਸ਼ਨ ਬਾਬਤ ਸਲਾਹ ਕਰਨ ਦੇ ਲਈ। Krishan Dhanota Yuba City, Baljinder Singh Nijjar Woodland. GN Lube and truck, GN Lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾਨੇਲਾ ਦੀ ਹੈ। ਨਿੰਮਾ ਸਹੋਤਾ ਹੋਣਾਂ ਦਾ ਨੰਬਰ ਨੋਟ ਕਰ ਸਕਦੇ ਹੋ, ਨੰਬਰ ਹੈ 209 277 0113। Jaswinder Singh Nagra Roswell, Avtar Singh Sangha Yuba City, Baldev Singh Kang Yuba City. ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਸਪਾਂਸਰਸ ਦਾ। ਹੁਣ ਰੁਖ ਕਰਦੇ ਹਾਂ ਮਿੰਟੂ ਜੀ ਖਬਰਾਂ ਦਾ। ਸਭ ਤੋਂ ਪਹਿਲੀ ਖਬਰ ਤੇ ਜੇਕਰ ਆਈਏ ਤਾਂ ਲਾਰੈਂਸ ਬਿਸ਼ਨੋਈ ਦਾ ਭਾਈ ਅਨਮੋਲ ਬਿਸ਼ਨੋਈ, ਜਿਸ ਨੂੰ ਬੀਤੇ ਦਿਨੀ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ, ਭਾਰਤ ਲਿਆਂਦਾ ਗਿਆ ਤੇ ਇੱਥੇ ਆ ਕੇ ਸਭ ਤੋਂ ਪਹਿਲਾ ਸਵਾਲ ਜਿਹੜਾ ਵੱਡੇ ਪੱਧਰ ਤੇ ਖੜਾ ਹੋਇਆ ਕਿ ਕੀ ਭਾਈ ਇਹ ਵੀ ਜਿਸ ਤਰੀਕੇ ਦੇ ਨਾਲ ਲਾਰੈਂਸ ਬਿਸ਼ਨੋਈ ਹੈ, ਕਦੀ ਉਸ ਦੀ ਮਹਿੰਗੀ ਜੈਕਟ ਦੇ ਚਰਚੇ ਹੁੰਦੇ ਨੇ, ਕਦੀ ਜੇਲੋਂ ਅੰਦਰੋਂ ਇੰਟਰਵਿਊਜ਼ ਦੇ ਚਰਚੇ ਹੁੰਦੇ ਨੇ, ਕਿਤੇ ਇਹ ਵੀ ਉਸੇ ਸੁਰੱਖਿਅਤ ਮਾਹੌਲ 'ਚ ਤਾਂ ਨਹੀਂ ਰਹੂਗਾ? ਤੇ ਉਹੀ ਗੱਲ ਹੋਈ ਹੈ ਜੀ, ਕਹਿੰਦੇ ਅਨਮੋਲ ਬਿਸ਼ਨੋਈ ਨੂੰ ਕਰ ਲਿਆ ਗਿਆ ਸੁਰੱਖਿਅਤ। ਕੀ ਇਹ ਕਿਸੇ ਤਰੀਕੇ ਦੇ ਹਮਲੇ ਦੇ ਡਰੋਂ ਕੀਤਾ ਗਿਆ ਜਾਂ ਗੱਲ ਕੋਈ ਹੋਰ ਹੈ ਜੀ?
ਤੁਹਾਨੂੰ ਯਾਦ ਹੋਣਾ ਹੈ ਕਿ ਜਦੋਂ ਲਾਰੈਂਸ ਨੂੰ ਇੱਕ ਸਪੈਸ਼ਲ ਧਾਰਾ ਲਾ ਕੇ ਬਈ ਜਾਂਚ ਪੜਤਾਲ ਤੋਂ ਦੂਜਿਆਂ ਨੂੰ ਰੋਕ ਦਿੱਤਾ ਗਿਆ ਸੀ, ਤੇ ਮੈਂ ਠੀਕ ਉਸ ਵੇਲੇ ਤੁਹਾਨੂੰ ਇੱਕ ਗੱਲ ਕਹੀ ਸੀ ਵੀ ਅਜਿਹਾ ਕਿਉਂ?
ਜੀ।
ਕਿਉਂਕਿ ਵੇਖੋ, ਗੱਲ ਇਹ ਆ ਕਿ ਇਸ ਗਰੋਹ ਦੇ ਨਾਲ ਜੁੜਦੀਆਂ ਨੇ ਕੁਝ ਤੰਦਾਂ, ਤੰਦਾਂ ਤੇ ਕੁਝ ਜੁੜਦੇ ਨੇ ਵਿਵਾਦ ਜਿਹੜੇ ਹੋ ਜਾਂਦੇ ਨੇ ਇੰਟਰਨੈਸ਼ਨਲੀ, ਖਾਸ ਤੌਰ ਤੇ ਕੈਨੇਡਾ ਦੀਆਂ ਘਟਨਾਵਾਂ,
ਜੀ। ਜੀ।
ਤੇ ਉਹਦੇ ਵਿੱਚ ਆ ਗਿਆ ਨਿੱਜਰ ਹੱਤਿਆ ਕਾਂਡ।
ਜੀ।
ਠੀਕ ਹੈ ਨਾ ਜੀ? ਸੋ ਇਸ ਵਾਸਤੇ ਇਹਨਾਂ ਨੇ ਪਹਿਲਾਂ ਕਾਨੂੰਨ ਦੀ ਇੱਕ ਧਾਰਾ ਦਾ ਇਸਤੇਮਾਲ ਕਰਕੇ ਲਾਰੈਂਸ ਦੀ ਪੁਲਿਸ ਕਸਟਡੀ ਲਗਭਗ ਲਗਭਗ ਖਤਮ ਕਰ ਦਿੱਤੀ ਸੀ, ਤੁਹਾਨੂੰ ਯਾਦ ਹੋਏਗਾ।
ਜੀ।
ਤੇ ਦੂਜੇ ਪਾਸੇ ਜਿਵੇਂ ਹੀ ਅਨਮੋਲ ਬਿਸ਼ਨੋਈ ਇੱਥੇ ਪਹੁੰਚਦਾ ਹੈ, ਨੋ ਡਾਊਟ ਇਹ ਤੇ ਸਾਫ਼ ਆ, ਸਪਸ਼ਟ ਆ ਗੁਰਪ੍ਰੀਤ, ਕਿ ਇੱਕ ਦੂਜੇ ਤੋਂ ਖਤਰਾ ਤੇ ਹੁੰਦਾ ਹੈ।
ਜੀ।
ਜਿਹੜੇ ਗੈਂਗਸਟਰ ਹੁੰਦੇ ਨੇ ਇਸ ਤਰ੍ਹਾਂ ਦੇ, ਉਹਨਾਂ ਨੂੰ ਪੁਲਿਸ ਕਸਟਡੀ ਦੇ ਵਿੱਚ ਵੀ ਖਤਰਾ ਹੁੰਦਾ ਹੈ।
ਜੀ।
ਪਰ ਉਸ ਖਤਰੇ ਦੇ ਮੱਦੇਨਜ਼ਰ ਕਦੇ ਵੀ ਇਸ ਤਰ੍ਹਾਂ ਨਹੀਂ ਹੁੰਦਾ ਕਿ ਹਾਰਡਕੋਰ ਕ੍ਰਿਮੀਨਲਸ ਨੂੰ ਰਿਮਾਂਡ ਤੋਂ ਜਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਟਰਾਂਸਪੋਰਟੇਸ਼ਨ ਜੋ ਚੱਲਦੀ ਆ ਆਵਾਜਾਈ, ਕਿ ਉਹਦੇ ਤੋਂ ਬਈ ਉਹਨਾਂ ਨੂੰ ਸਖਣਾ ਕਰ ਦਿੱਤਾ ਜਾਵੇ, ਉਹ ਡਰਦੇ ਆ ਉਹ ਸਭ ਕੁਝ ਬੰਦ ਹੋ ਜਾਵੇ। ਪਰ ਇੱਥੇ ਕੀ ਚੱਲ ਰਿਹਾ ਹੈ, ਇੱਥੇ ਸਾਫ਼ ਆ ਕਿ ਜੇ ਆਪਾਂ ਵੇਖੀਏ ਤਾਂ ਹੁਣ ਪੁਲਿਸ ਪ੍ਰੋਡਕਸ਼ਨ ਵਾਰੰਟ ਤੇ ਨਹੀਂ ਲਿਜਾ ਪਾਏਗੀ।
ਜੀ।
ਯਾਨੀ ਪਹਿਲਾਂ ਤੇ ਇਹ ਆ ਕਿ ਅਗਰ ਕਿਸੇ ਵੀ ਪੁਲਿਸ ਨੇ ਜਾਂ ਜਾਂਚ ਏਜੰਸੀ ਨੇ ਪੁੱਛਤਾਛ ਕਰਨੀ ਆ, ਪੁੱਛਗਿੱਛ ਕਰਨੀ ਆ, ਤਾਂ ਤਿਹਾੜ ਜੇਲ੍ਹ ਜਾਣਾ ਪਵੇਗਾ।
ਜੀ। ਜੀ।
ਮਤਲਬ ਪ੍ਰੋਡਕਸ਼ਨ ਵਾਰੰਟ ਦਾ ਮਤਲਬ ਇਹੋ ਹੀ ਹੁੰਦਾ ਨਾ ਕਿ ਤੁਸੀਂ ਜੁਡੀਸ਼ੀਅਲ ਕਸਟਡੀ ਦੇ ਵਿੱਚੋਂ ਜੇ ਬਕਾਇਦਾ ਫੇਰ ਦੁਬਾਰਾ ਲੈਣਾ ਹੈ ਕਿਸੇ ਨੂੰ ਕਸਟਡੀ ਦੇ ਵਿੱਚ, ਪੁਲਿਸ ਕਸਟਡੀ ਦੇ ਵਿੱਚ, ਤਾਂ ਫੇਰ ਤੁਹਾਨੂੰ ਉਸ ਜ਼ਰੀਏ ਹੀ ਆਉਣਾ ਪੈਂਦਾ ਹੈ।
ਜੀ।
ਤਾਂ ਗੱਲ ਇਹ ਆ ਕਿ ਹੁਣ ਜੇ ਆਪਾਂ ਵੇਖੀਏ ਤੇ ਇਹਦੇ ਵਿੱਚ ਮਸਲਾ ਜਿਹੜਾ ਹੈ ਉਹ ਇਹੋ ਹੀ ਲੱਗਦਾ ਹੈ ਮੈਨੂੰ ਤੇ, ਮਤਲਬ ਵੀ ਸਿਕਿਉਰਿਟੀ ਦੇ ਲਿਹਾਜ਼ ਨਾਲ ਭਾਵੇਂ ਸਹੀ, ਪਰ ਹੌਲੀ ਹੌਲੀ ਜਿਵੇਂ ਲਾਰੈਂਸ ਦੀ ਕਸਟਡੀ ਲਗਭਗ ਬੰਦ ਕਰ ਦਿੱਤੀ ਗਈ ਸੀ, ਠੀਕ ਉਸੇ ਤਰ੍ਹਾਂ ਹੀ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ।
ਜੀ।
ਤਾਂ ਹਾਲ ਫਿਲਹਾਲ ਸਿਕਿਉਰਿਟੀ ਕਰਕੇ ਕਿਹਾ ਗਿਆ ਕਿ ਇਹਨੂੰ ਲਾਰੈਂਸ ਦੇ ਭਰਾ ਨੂੰ ਬਈ ਇੱਕ ਥਾਂ ਤੋਂ ਦੂਜੇ ਥਾਂ ਤੇ ਨਹੀਂ ਖੜਿਆ ਜਾ ਸਕਦਾ, ਪਰ ਐਂਡ ਤੇ ਮੈਨੂੰ ਲੱਗਦਾ ਕਿ ਉਹਦਾ ਇੱਕ ਉਹੀ ਕਾਰਨ ਜਿਹੜਾ ਨਾ ਨਜ਼ਰ ਆਉਂਦਾ ਹੈ, ਚਾਹੇ ਉਹਦੇ ਵਿੱਚ ਤਰੀਕਾਕਾਰੀ ਕੁਝ ਵੀ ਹੋਵੇ, ਕਿਤੋਂ ਵੀ ਰਾਹਤ ਮਿਲੀ ਹੋਵੇ, ਕਿਤੋਂ ਵੀ ਆਰਡਰ ਹੋਣ, ਪਰ ਮੇਰਾ ਇਹਦੇ 'ਚ ਮੰਨਣਾ ਸਾਫ਼ ਆ।
ਜੀ।
ਕਿਉਂ? ਕਿਉਂਕਿ ਬਹੁਤ ਸਾਰੇ ਰਾਜ਼ ਕੌਮਾਂਤਰੀ ਪੱਧਰ ਤੇ, ਕੂਟਨੀਤਿਕ ਪੱਧਰ ਤੇ ਇੱਦਾਂ ਦੇ ਆ ਜਿਹੜੇ ਕਿਤੇ ਪਬਲਿਕਲੀ ਨਾ ਆ ਜਾਣ ਡੋਮੇਨ ਦੇ ਵਿੱਚ, ਉਹਨਾਂ ਚੀਜ਼ਾਂ ਦਾ ਭੈ ਹੈ। ਖਾਸ ਤੌਰ ਤੇ ਜਿਵੇਂ ਤੁਸੀਂ ਦੇਖੋਗੇ, ਮੰਨ ਲਓ ਕੋਈ ਰਿਮਾਂਡ ਤੇ ਲੈ ਆਉਂਦਾ ਥਾਣੇਦਾਰ, ਆਮ ਇੱਥੇ Punjabi ਕੋਈ ਥਾਣੇਦਾਰ ਲੈ ਆਵੇ ਤੇ ਮਤਲਬ ਕਿ ਹੁੰਦਾ ਤਾਂ ਬੰਦਾ ਤਾਂ ਬੰਦਾ ਹੀ ਹੁੰਦਾ ਨਾ, ਹੱਡ ਮਾਸ ਦਾ ਪੁਤਲਾ ਹੀ ਆ।
ਜੀ। ਹੂੰ।
ਤੇ ਅਗਲਾ ਚੱਡੇ ਖਿੱਚੇ ਸਾਰਾ ਕੁਝ ਤੁਹਾਨੂੰ ਪਤਾ ਹੀ ਆ, ਫਿਰ ਮੁੜ ਕੇ ਕਹਾਣੀ ਕਿੱਧਰ ਨੂੰ ਜਾਂਦੀ ਆ।
ਜੀ।
ਤੋ ਇਸ ਕਰਕੇ ਹੁਣ ਇਹ ਖਬਰ ਇਹ ਜਿਹੜੀ ਬ੍ਰੇਕ ਹੋਈ ਆ, ਮੈਨੂੰ ਇਉਂ ਹੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਪੁਲਿਸ ਹਿਰਾਸਤ ਦੇ ਵਿੱਚ ਪੁੱਛਗਿੱਛ ਹੋਏਗੀ ਅਨਮੋਲ ਦੀ, ਤਾਂ ਉਹ ਸਿਰਫ ਤੇ ਸਿਰਫ ਕਹਿ ਲਓ ਤਿਹਾੜ ਜੇਲ੍ਹ ਦੇ ਵਿੱਚ ਹੋਏਗੀ।
ਜੀ।
ਵੱਡੀ ਰਾਹਤ ਇਹਦੇ ਵਾਸਤੇ ਕਹਿ ਲਓ ਇਹੋ ਹੀ ਆ। ਇਹਨੂੰ ਅਨਮੋਲ ਨੂੰ ਤੁਹਾਨੂੰ ਯਾਦ ਹੀ ਹੋਣਾ, ਅਮਰੀਕਾ ਤੋਂ ਡਿਪੋਰਟ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ NIA ਨੇ ਹਿਰਾਸਤ ਦੇ ਵਿੱਚ ਲਿਆ, ਕਿਉਂਕਿ ਕਈ ਸਟੇਟਾਂ 'ਚ ਇਹਨਾਂ ਤੇ ਮੁਕੱਦਮੇ ਆ। ਤੇ ਇਸ ਕਰਕੇ ਮਤਲਬ ਇਹ ਜੇ ਰਿਮਾਂਡ ਤੇ ਤੁਰਨ ਤਾਂ ਬਹੁਤ ਲੰਮਾ ਸਮਾਂ ਇੱਦਾਂ ਦੇ ਰਿਮਾਂਡ ਤੁਰਦੇ ਰਹਿੰਦੇ ਹੁੰਦੇ ਨੇ, ਪਰ ਬਹਰਹਾਲ ਇੱਕ ਵੱਡੀ ਰੋਕ ਜਿਹੜੀ ਆ ਹੁਣੇ ਹੁਣੇ ਖਬਰ ਦੇ ਮੁਤਾਬਕ ਲੱਗ ਗਈ ਆ।
ਜੀ। ਜੀ।
ਤੇ ਬਾਕੀ ਬਈ ਕੋਰਟ ਨੇ ਜਾਂ ਕਿਵੇਂ ਜਿਵੇਂ ਵੀ ਹੋਇਆ, ਉਹਦੇ ਤੇ ਆਪਾਂ ਕਿਤੇ ਗੱਲ ਫਿਰ ਤਫਸੀਲ ਨਾਲ ਕਰਾਂਗੇ, ਕਿਉਂਕਿ ਡਿਟੇਲ ਆਰਡਰ ਜਾਂ ਜਿਹੜਾ ਜੋ ਵੀ ਹੋਇਆ ਉਹਦਾ ਆਪਣੇ ਕੋਲ ਕੁਝ ਨਹੀਂ।
ਹੂੰ।
ਖਬਰ ਬ੍ਰੇਕਿੰਗ ਖਬਰ ਹੈ ਹਾਲ ਫਿਲਹਾਲ। ਤੁਹਾਡੇ ਕੋਲ ਕੋਈ ਹੋਰ ਜਾਣਕਾਰੀ ਹੈ ਤਾਂ ਤੁਸੀਂ ਐਡੀਸ਼ਨ ਕਰ ਸਕਦੇ।
ਜੀ ਨਹੀਂ, ਇਸ ਤੋਂ ਆਪਾਂ ਅੱਗੇ ਵਧਦੇ ਹਾਂ ਤਾਂ ਉਧਰ ਜ਼ਿਲ੍ਹਾ ਬਲਾਕ ਸੰਮਤੀ ਇਲੈਕਸ਼ਨ ਜਿਹੜੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨ, ਇਸ ਦੇ ਵਿੱਚ ਸਭ ਤੋਂ ਵੱਡਾ ਰੌਲਾ ਬਣ ਗਿਆ ਗੁਰਪ੍ਰੀਤ ਸੇਖੋਂ ਦੀ ਗ੍ਰਿਫਤਾਰੀ। ਬਹੁਤ ਜ਼ਿਆਦਾ ਧਿਆਨ ਖਿੱਚਿਆ ਗਿਆ ਹੈ, ਤਕਰੀਬਨ ਚੰਡੀਗੜ੍ਹ ਤੱਕ ਦਾ ਮੀਡੀਆ ਚੱਲ ਕੇ ਉਸ ਜਗ੍ਹਾ ਤੇ ਉਹ ਕਵਰੇਜ ਕਰਨ ਚਲੇ ਗਿਆ ਵੀ ਭਾਈ ਇਹ ਗ੍ਰਿਫਤਾਰੀ ਹੋਈ ਹੈ। ਤੇ ਇਹ ਸਾਰਾ ਮਾਜਰਾ ਹੈ ਕਿ ਜੀ ਗੁਰਪ੍ਰੀਤ ਸੇਖੋਂ ਨੇ ਵੈਸੇ ਉੱਥੇ ਦੇ ਐਮਐਲਏ ਆਮ ਆਦਮੀ ਪਾਰਟੀ ਦੇ ਦਹੀਆ ਸਾਹਿਬ ਦੇ ਖਿਲਾਫ ਪਹਿਲਾਂ ਹੀ ਕਈ ਚਿਰ ਕਹਿ ਦਿੱਤਾ ਸੀ ਵੀ ਭਾਈ ਇਹ ਜਿਹੜੀ ਸੀਟ ਹੈ ਇਸ ਨੂੰ ਚੇਂਜ ਨਾ ਕਰਿਓ, ਇਹਨੂੰ ਜਨਰਲ ਰੱਖਿਓ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਲੜੀਦਾ। ਤੇ ਬਾਕੀ ਚਲੋ ਠੀਕ ਹੈ, ਪਰ ਇਹ ਸਾਰਾ ਵਿਵਾਦ ਅਸਲ 'ਚ ਹੈ ਕੀ ਜੀ, ਕਿਉਂ ਗ੍ਰਿਫਤਾਰੀ ਹੋਈ ਹੈ?
ਦੇਖੋ, ਗ੍ਰਿਫਤਾਰੀ ਜਿਹੜੀ ਆ ਉਹ ਮੇਰੇ ਖਿਆਲ ਦੇ ਨਾਲ ਇੱਕ ਸ਼ਿਕਾਇਤ ਤੋਂ ਹੋਈ ਆ, ਇੱਕ ਸ਼ਿਕਾਇਤ ਹੋਈ ਆ ਤੇ ਫਿਰ ਮੁੜ ਕੇ 751 ਜਿਹੜੀ ਆਪਾਂ ਕਹਿ ਲਓ ਕਿ ਪ੍ਰੀਵੈਂਟਿਵ ਡਿਟੈਂਸ਼ਨ ਬਣ ਜਾਂਦੀ ਹੈ।
ਜੀ।
ਤਾਂ ਇਹਦੇ ਵਿੱਚ ਹੁਣ ਬ੍ਰੇਕਿੰਗ ਖਬਰ ਜਿਹੜੀ ਆ ਰਹੀ ਆ, ਮੇਰੇ ਖਿਆਲ ਦੇ ਨਾਲ ਹਾਈ ਕੋਰਟ ਤੋਂ ਆਰਡਰ ਹੋਏ ਨੇ ਕੁਝ, ਮੇਰੇ ਕੋਲ ਡਾਕੂਮੈਂਟ ਪਹੁੰਚ ਗਏ ਨੇ, ਖੜੇ ਪੈਰ ਮੈਂ ਪੜ੍ਹ ਤੇ ਨਹੀਂ ਸਕਦਾ। ਤਾਂ ਮੇਰੇ ਖਿਆਲ ਦੇ ਨਾਲ ਹੈਬੀਅਸ ਕਾਰਪਸ ਪਈ ਸੀਗੀ।
ਜੀ।
ਹੈਬੀਅਸ ਕਾਰਪਸ ਦਾ ਮਤਲਬ ਤੁਹਾਨੂੰ ਸ਼ਾਇਦ ਪਤਾ ਹੀ ਹੋਏਗਾ ਕਿ ਮੈਂ ਪੜ੍ਹ ਵੀ ਦਿੰਦਾ, Gurpreet Sekhon released on habeas filed in honourable High Court by Shiromani Akali Dal.
ਜੀ।
ਮਤਲਬ ਇਹਦਾ ਹੁਣ ਤੁਸੀਂ ਪੰਜਾਬੀ ਚ ਅਨੁਵਾਦ ਕਰ ਸਕਦੇ ਹੋ ਤਾਂ ਕਰਕੇ ਦੱਸ ਦਿਓ ਕਿ ਮੈਨੂੰ ਤੇ ਜਿੰਨੀ ਕੁ ਸਮਝ ਲੱਗਦੀ ਆ ਕਿ ਜੋ ਹੈਬੀਅਸ ਕਾਰਪਸ ਦੀ ਗਰਾਊਂਡ ਸੀਗੀ ਉਹਦੇ ਆਧਾਰ ਤੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਟੀਸ਼ਨ ਪਾਈ ਗਈ ਸੀ, ਉਹਨਾਂ ਦੇ ਜਿਹੜੇ ਸਪੋਕਸਪਰਸਨ ਆ ਤੇ ਲੀਗਲ ਜਿਹੜੇ ਉਹਨਾਂ ਦੇ ਹੈਗੇ ਨੇ ਸੈੱਲ ਦੇ ਹੈੱਡ ਸਪੋਕਸਪਰਸਨ ਕਲੇਰ ਸਾਹਿਬ, ਉਹਨਾਂ ਨੇ ਇਹ ਜਾਣਕਾਰੀ ਜਿਹੜੀ ਆ ਉਹ ਦਿੱਤੀ ਆ ਤੇ ਡਾਕੂਮੈਂਟ ਵੀ ਮੇਰੇ ਕੋਲ ਆਏ ਨੇ।
ਜੀ।
ਤਾਂ ਇਹ ਇੱਕ ਵੱਡੀ ਖਬਰ ਹੋ ਸਕਦੀ ਹੈ ਇਸ ਵੇਲੇ ਦੀ। ਤਾਂ ਹੈਬੀਅਸ ਕਾਰਪਸ ਦੇ ਗਰਾਊਂਡ ਤੇ ਮੇਰੇ ਖਿਆਲ ਦੇ ਨਾਲ ਹਾਈ ਕੋਰਟ ਤੋਂ ਜਿਹੜੀ ਆ ਉਹ ਰਾਹਤ ਮਿਲ ਗਈ ਆ।
ਹੂੰ।
ਤਾਂ ਖੈਰ ਇਹਦੇ ਤੇ ਆਪਾਂ ਫਿਰ ਜਾਂਦੇ ਆ। ਹਾਲ ਫਿਲਹਾਲ ਜੇ ਆਪਾਂ ਦੇਖੀਏ ਤਾਂ ਇਸ ਮਾਮਲੇ ਤੋਂ ਇਲਾਵਾ ਸਭ ਤੋਂ ਪਹਿਲੀ ਗੱਲ ਜਿਹੜੀ ਹੈ ਉਹ ਆਪਾਂ ਨੂੰ ਇਹ ਵੇਖਣ ਦੀ ਜ਼ਰੂਰਤ ਹੈ ਕਿ ਇਹ ਲੋੜ ਕਿਉਂ ਪਈ।
ਜੀ।
ਹੁਣ ਜੇ ਲੋੜ ਪਈ ਹੈ ਤਾਂ ਬਈ ਇਹਦੇ ਗਰਾਊਂਡਸ ਜਿਹੜੇ ਨੇ ਉਹ ਕੀ ਨੇ।
ਸ਼ਿਕਾਇਤ ਇੱਕ ਹੁੰਦੀ ਆ, ਗੁਰਪ੍ਰੀਤ ਸੇਖੋਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ। ਗੁਰਪ੍ਰੀਤ ਸੇਖੋਂ ਪਹਿਲਾਂ ਹੀ ਖਦਸ਼ਾ ਜ਼ਾਹਰ ਕਰਦਾ ਹੈ ਕਿ ਜੀ ਐਦਾਂ ਹੋ ਸਕਦਾ ਹੈ ਜੀ ਮੈਨੂੰ ਫੜ ਲੈਣ। ਫਿਰ ਉਹ ਤੋਂ ਬਾਅਦ ਇਹ ਖਬਰ ਆ ਜਾਂਦੀ ਹੈ ਜੀ ਕਿ ਗੁਰਪ੍ਰੀਤ ਸੇਖੋਂ ਨੂੰ ਹਿਰਾਸਤ 'ਚ ਲੈ ਲਿਆ ਗਿਆ। ਪੁਲਿਸ ਪੁਸ਼ਟੀ ਕਰ ਦਿੰਦੀ ਆ ਕਿ ਇਹਦੇ ਖਿਲਾਫ ਬਈ ਸ਼ਿਕਾਇਤ ਆਈ ਸੀ ਕਿ ਮਾਹੌਲ ਖਰਾਬ ਕਰੇਗਾ, 107 51 ਦੇ ਤਹਿਤ ਭਾਈ ਇਹਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਖੈਰ, ਉਸ ਤੋਂ ਬਾਅਦ ਅੱਜ ਦਿਨ ਭਰ ਇਹ ਖਬਰ ਵੱਡੀ ਖਬਰ ਬਣੀ ਰਹੀ ਤੇ ਇੱਕ ਥਾਂ ਤੇ ਸੜਕ ਵੀ ਬਲੌਕ ਕੀਤੀ ਗਈ ਜਿਹਦੇ ਵਿੱਚ ਅਕਾਲੀ ਦਲ badal ਦੇ ਵੀ ਕਾਰਕੁਨ ਸ਼ਾਮਲ ਹੋਏ। ਕਾਬਲੇ ਗੌਰ ਹੈ ਨਾ ਕਿ ਅਕਾਲੀ ਦਲ badal ਉੱਥੇ ਗੁਰਪ੍ਰੀਤ ਸੇਖੋਂ ਨੂੰ ਸਪੋਰਟ ਕਰ ਰਿਹਾ ਹੈ ਤੇ ਇਹ ਇੱਕ ਵੱਖਰੇ ਤਰ੍ਹਾਂ ਦਾ ਪ੍ਰਯੋਗ ਹੈ ਕੰਚਨਪ੍ਰੀਤ ਜਾਂ ਬੀਬੀ ਰੰਧਾਵਾ ਦੇ ਮਾਮਲੇ ਤੋਂ ਬਾਅਦ ਕਿ ਇਸ ਤਰ੍ਹਾਂ ਦੇ ਬੰਦੇ, ਖੜਕੇ ਦੜਕੇ ਵਾਲੇ ਬੰਦੇ ਜਿਹੜੇ ਆ ਉਹ ਖੜੇ ਕੀਤੇ ਜਾ ਰਹੇ ਆ।
ਜੀ ਜੀ
ਤਾਂ ਯਾਨੀ ਲੋਕ ਹੁਣ ਤੋਂ ਹੀ ਕਹਿੰਦੇ ਕਿ ਬੀਬੀ ਕੰਚਨਪ੍ਰੀਤ ਅਤੇ ਗੁਰਪ੍ਰੀਤ ਸੇਖੋਂ ਨੈਕਸਟ ਸੀਐਮ ਨੇ ਅਕਾਲੀ ਦਲ ਬਾਦ, ਨਹੀਂ ਸੌਰੀ, ਐਮਐਲਏ ਨੇ 2027 ਦੇ।
ਜੀ ਜੀ
ਤੋਂ ਕਹਿਣ ਦਾ ਮਤਲਬ ਇਹ ਆ ਕਿ ਅਕਾਲੀ ਦਲ badal ਦੀ ਵੀ ਸਪੋਰਟ ਆ, ਗੁਰਪ੍ਰੀਤ ਸੇਖੋਂ ਦਾ ਆਪਦਾ ਵੀ ਹੋਲਡ ਆ। ਤੇ ਇਹ ਇੱਕ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਵਾਹਿਦ ਵਾਹਿਦ ਇਲਾਕਾ ਹੈ ਮੇਰੀ ਨਜ਼ਰ ਦੇ ਵਿੱਚ ਜਿੱਥੇ ਸੱਤਾਧਾਰੀ ਧਿਰ ਅੱਗੇ ਅੱਗੇ ਆ ਤੇ ਕੋਈ ਇੱਕ ਬੰਦਾ ਜਿਹੜਾ ਕਿ ਸਾਬਕਾ ਗੈਂਗਸਟਰ ਕਹਿ ਸਕਦੇ ਆਪਾਂ, ਵੈਸੇ ਉਹ ਪਿਛੋਕੜ ਕਿਸੇ ਦਾ ਜਿਹੜਾ ਨਹੀਂ ਫੋਲਣਾ ਚਾਹੀਦਾ, ਮੇਰਾ ਮੰਨਣਾ ਹੈ ਕਿ ਮਤਲਬ ਇਸ ਤਰ੍ਹਾਂ ਦਾ ਬੰਦਾ ਜਿਹੜਾ ਕੈਦ ਕੱਟ ਕੇ ਆਇਆ, ਚਲੋ ਇਹ ਸ਼ਬਦ ਆਪਾਂ ਇਸਤੇਮਾਲ ਕਰ ਲਈਏ, ਕਿ ਉਹ ਪਿੱਛੇ ਪਿੱਛੇ ਆ।
ਜੀ ਜੀ
ਇੱਥੇ ਪਹਿਲਾ ਤੁਸੀਂ ਇਲਾਕਾ ਵੇਖੋਗੇ ਜਿੱਥੇ ਸੱਤਾ ਬੇਵਸ ਨਜ਼ਰ ਆਉਂਦੀ ਆ। ਕਿਉਂ?
ਜੀ
ਕਿਉਂਕਿ ਇੱਕ ਤੇ ਉਮੀਦਵਾਰ ਦੇ ਕਾਗਜ਼ ਹੀ ਨਹੀਂ ਸੀ ਇਹਨਾਂ ਨੇ ਭਰਨ ਦਿੱਤੇ ਉੱਥੇ, ਤੋਂ ਦੋ ਬੀਬੀਆਂ ਨੇ ਸੇਖੋਂ ਦੀਆਂ, ਦੋਨੇ ਹੀ ਚੋਣ ਮੈਦਾਨ 'ਚ।
ਜੀ
ਇੰਟਰਸਟਿੰਗ ਇਹ ਵੀ ਆ।
ਜੀ
ਹੁਣ ਦੇਖੋ ਸ਼ਿਕਾਇਤ ਕਿਵੇਂ ਆ। ਸ਼ਿਕਾਇਤ ਜਾਂ ਤੇ ਇਹ ਹੋ ਸਕਦਾ ਹੈ ਕਿ ਕਿਸੇ ਨੂੰ ਪਰਸਨਲ ਗੁਰਪ੍ਰੀਤ ਸੇਖੋਂ ਤੋਂ ਖਤਰਾ ਹੈ, ਤੇ ਜੇ ਸੇਖੋਂ ਤੋਂ ਖਤਰਾ ਹੈ ਤੇ ਉਹਨੂੰ ਇਲੈਕਸ਼ਨ ਤੋਂ ਕੁਝ ਘੰਟੇ ਪਹਿਲਾਂ ਹੀ ਕਿਉਂ ਨਜ਼ਰ ਆਇਆ?
ਜੀ।
ਦੂਜੀ ਗੱਲ ਇਹ ਹੈ ਕਿ ਫਿਰ 751 ਹੀ ਕਿਉਂ? ਫਿਰ ਤਾਂ ਉਹਦੇ ਖਿਲਾਫ ਸਬੂਤ ਜੁਟਾ ਕੇ ਗੁਰਪ੍ਰੀਤ ਸੇਖੋਂ ਦੇ ਖਿਲਾਫ ਕਿ ਕਿਉਂ, ਕੀ ਧਮਕੀ ਆ, ਕੀ ਗੱਲ ਹੈ, ਤੇ ਉਹ ਸਾਰਾ ਕੁਝ ਦਰਜ ਹੋਣਾ ਚਾਹੀਦਾ। ਤੇ ਕੀ ਦੂਜੀ ਗੱਲ ਕਿ ਕੋਈ ਇਸ ਤਰ੍ਹਾਂ ਦਾ ਕੋਈ ਥ੍ਰੈਟ ਤੇ ਨਹੀਂ ਸੀ ਕਿ ਅਟੈਕ ਹੋ ਜਾਏਗਾ, ਕਿ ਪ੍ਰੀਵੈਂਟਿਵ ਡਿਟੈਂਸ਼ਨ ਜ਼ਰੂਰੀ ਸੀ, ਹਿਰਾਸਤ ਜ਼ਰੂਰੀ ਸੀ, ਪਰ ਪੁਲਿਸ ਨੇ ਉਸ ਗੱਲ ਤੋਂ ਤੇ ਇਨਕਾਰ ਕੀਤਾ।
ਜੀ
ਉਹ ਤਾਂ ਕਹਿੰਦੇ ਸ਼ਿਕਾਇਤ ਆਈ ਹੈ।
ਜੀ
ਪਰ ਮੈਨੂੰ ਅੰਦਰੂਨੀ ਜਾਣਕਾਰੀ ਇਹ ਮਿਲੀ ਆ ਕਿ ਇਹਦੇ ਤੇ ਅਟੈਕ ਦਾ ਵੀ ਖਦਸ਼ਾ ਸੀ।
ਜੀ ਜੀ
ਮੈਂ ਬਹੁਤੀ ਗੱਲ ਰਿਵੀਲ ਨਹੀਂ ਕਰੂੰਗਾ, ਕਿਸੇ ਦੀ ਸਿਕਿਉਰਿਟੀ ਨਾਲ ਜੁੜਿਆ ਮਸਲਾ ਹੈ।
ਤਾਂ ਗੁਰਪ੍ਰੀਤ ਸੇਖੋਂ ਤੇ ਅਟੈਕ ਦੀ ਪਲੈਨਿੰਗ ਵੀ ਚੱਲ ਰਹੀ ਸੀਗੀ, ਅਜਿਹੀ ਮੇਰੀ ਜਾਣਕਾਰੀ ਹੈ।
ਜੀ। ਹੂੰ।
ਤਾਂ ਪਹਿਲਾਂ ਮੈਨੂੰ ਇਹ ਲੱਗਿਆ ਕਿ ਭਾਈ ਹੋ ਸਕਦਾ ਹੈ ਕਿ ਉਸੇ ਦੇ ਚੱਲਦਿਆਂ ਹੋਵੇ, ਬਟ ਬਾਅਦ ਦੇ ਵਿੱਚ ਪੁਲਿਸ ਨੇ ਜਿਹੜਾ ਅਧਿਕਾਰਤ ਵਰਜ਼ਨ ਦਿੱਤਾ ਉਹਦੇ 'ਚ ਉਹਨਾਂ ਨੇ ਕਿਹਾ ਕਿ ਨਹੀਂ, ਇਹ ਅਸੀਂ ਮਤਲਬ ਕਿ ਕਿਸੇ ਦੀ ਸ਼ਿਕਾਇਤ ਤੇ ਕਾਰਵਾਈ ਕੀਤੀ ਆ।
ਜੀ।
ਤਾਂ ਫਿਲਹਾਲ ਗੁਰਪ੍ਰੀਤ ਸੇਖੋਂ ਦੀ ਸਥਿਤੀ ਹੋਰ ਵੀ ਮਜ਼ਬੂਤ ਹੋ ਗਈ ਆ।
ਜੀ।
ਮੈਨੂੰ ਲੱਗਦਾ ਉਹਦੇ ਦੋਨੇ ਟੱਬਰ ਜਿਹੜੇ ਆ ਉਹ ਜਿੱਤ ਜਾਣਗੇ, ਦੋਨੇ ਹੀ ਪਤਨੀਆਂ ਜਿੱਤ ਜਾਣਗੀਆਂ, ਜਿਹੋ ਜਿਹੀ ਹਾਲਤ ਬਣੀ ਪਈ ਆ।
ਜੀ।
ਤਾਂ ਖੈਰ ਮੈਂ ਤੁਹਾਨੂੰ ਡਾਕੂਮੈਂਟ ਭੇਜ ਦਿੱਤੇ ਆ, ਤੁਸੀਂ ਉਹਦੇ ਤੇ ਝਾਤ ਜ਼ਰੂਰ ਮਾਰੀ ਹੋਏਗੀ ਤੇ ਜੇ ਕੁਝ ਤੁਸੀਂ ਐਡ ਕਰਨਾ ਚਾਹੁੰਦੇ ਤੇ ਜ਼ਰੂਰ ਕਰੋ।
ਜੀ। ਜੀ, ਉਸ ਨੂੰ ਮੈਂ ਦੇਖ ਰਿਹਾ ਸੀ ਕਿ ਇਹਨਾਂ ਦੀ ਮਾਤਾ ਜੀ ਵੱਲੋਂ ਇਸ ਨੂੰ ਅੱਗੇ ਵਧਾਇਆ ਗਿਆ, ਕੁਲਬੀਰ ਕੌਰ ਸੇਖੋਂ ਦੇ ਵੱਲੋਂ, ਤੇ ਇਹ ਸਾਰੀ ਗੱਲਬਾਤ ਜਿਹੜੀ ਹੈ ਤੁਸੀਂ ਵੈਸੇ ਕਰ ਹੀ ਦਿੱਤੀ ਹੈ ਕੰਕਲੂਡ ਉਸ ਨੂੰ, ਤੇ ਇਸ ਨੂੰ ਜਲਦੀ ਬੌਂਡ ਭਰ ਕੇ ਤੇ ਛੱਡਣ ਦੀ ਸਾਰੀ ਗੱਲਬਾਤ ਇਸ ਦੇ ਵਿੱਚ ਲਿਖੀ ਹੋਈ ਹੈ। ਤੇ ਇਸ ਤੋਂ ਅੱਗੇ ਹੁਣ ਦੇਖਦੇ ਹਾਂ ਬਣਦਾ ਕੀ। ਵੈਸੇ ਇਹ ਚੋਣਾਂ ਨੂੰ ਵੀ
ਵੱਡੀ ਵੱਡੀ ਅਪਡੇਸ਼ਨ ਹੈ, ਇਹਨੂੰ ਆਪਾਂ ਬ੍ਰੇਕਿੰਗ ਕਹਿ ਸਕਦੇ ਹਾਂ ਇਸ ਵੇਲੇ ਦੀ ਗੁਰਪ੍ਰੀਤ, ਕਿ ਦੇਰ ਸ਼ਾਮ ਹਾਈ ਕੋਰਟ ਨੇ ਇਹਨਾਂ ਦੀ ਜਿਹੜੀ ਹਿਰਾਸਤ ਆ ਉਸ ਨੂੰ ਮਤਲਬ ਖਤਮ ਕਰਨ ਦਾ ਯਤਨ ਕੀਤਾ ਕਿ ਭਾਈ ਤੁਸੀਂ ਇਹਦਾ ਬੇਲ ਬੌਂਡ ਭਰਾ ਲਓ।
ਜੀ, ਜੀ।
ਹੁੰਦਾ ਕੀ ਆ, ਮੈਂ ਤੁਹਾਨੂੰ ਥੋੜਾ ਜਿਹਾ ਹੁਣ ਟੈਕਨੀਕਲੀ ਇੱਥੇ ਦੱਸ ਦੇਣਾ।
ਜੀ।
ਤੁਹਾਨੂੰ ਯਾਦ ਹੈ ਕੁਲਵੀਰ ਜੀਰੇ ਨਾਲ ਵੀ ਇਦਾਂ ਹੀ ਹੋਈ ਸੀ ਇੱਕ ਵਾਰੀ, ਯਾਦ ਹੈ ਨਾ?
ਜੀ, ਜੀ, ਜੀ।
ਹਿਰਾਸਤ ਚ ਲੈ ਲਿਆ ਸੀ, 751 ਸੀ ਸ਼ਾਇਦ, ਤੇ ਰੋਪੜ ਕਈ ਦਿਨ ਲਵਾਤੇ ਸੀਗੇ ਐਸਡੀਐਮ ਨੇ।
ਜੀ।
ਤਾਂ ਐਸਡੀਐਮ ਕੀ ਹੁੰਦਾ ਕਿ ਅਫਸਰਸ਼ਾਹੀ ਦਾ ਹਿੱਸਾ ਹੈ।
ਜੀ।
ਤਾਂ ਪੋਲੀਟੀਕਲੀ ਆਪਾਂ ਨੂੰ ਪਤਾ ਹੈ ਕਿ ਅਫਸਰਸ਼ਾਹੀ ਨੂੰ ਹਦਾਇਤਾਂ ਹੋ ਜਾਂਦੀਆਂ ਨੇ ਕਿ ਤੁਸੀਂ ਪ੍ਰੀਵੈਂਟਿਵ ਡਿਟੈਂਸ਼ਨ ਜਿਹੜੀ ਹੈ ਜਾਂ ਹਿਰਾਸਤ ਜਿਹੜੀ ਕਸਟਡੀ ਹੈ ਜਿਹੜੀ, ਉਹ ਅੱਗੇ ਲੈ ਜਾਓ।
ਜੀ।
ਤਾਂ 2-4 ਦਿਨ ਤੋਂ ਕਰੂਸ਼ਲ ਸਟੇਜ ਹੈ ਨਾ, ਇਲੈਕਸ਼ਨ ਨਿਕਲ ਜਾਏਗਾ। ਤਾਂ ਅਕਾਲੀ ਦਲ badal ਨੇ, ਤੁਸੀਂ ਇੱਕ ਗੱਲ ਤੇ ਮੰਨ ਗਏ ਨਾ ਕਿ ਇਹਨਾਂ ਦੀ ਲੀਗਲ ਟੀਮ ਦੇਖੋ, ਉਹਨਾਂ ਨੇ ਹਿਰਾਸਤ ਨੂੰ ਚੈਲੰਜ ਕੀਤਾ।
ਜੀ। ਜੀ।
ਹੈਬੀਅਸ ਕਾਰਪਸ ਤਾਂ ਪੈਂਦੀ ਹੈ ਨਾ ਕਿ ਕਿਸੇ ਦੀ ਹਿਰਾਸਤ ਇਲੀਗਲ ਹੈ, ਤਾਂ ਕੋਰਟ ਨੇ
ਜੀ, ਜੀ। ਉਹਨਾਂ ਨੇ ਲਿਖਿਆ ਇਲੀਗਲ ਡਿਟੈਂਸ਼ਨ ਹੈ।
ਹਾਂ ਜੀ, ਤਾਂ ਕੰਸੀਡਰ ਕੀਤਾ ਉਸ ਚੀਜ਼ ਨੂੰ ਕਿ ਹਾਂ ਭਾਈ 751 ਦੇ ਤਹਿਤ ਇਹ ਹਿਰਾਸਤ ਬਣਦੀ ਨਹੀਂ, ਮਤਲਬ ਕਿ ਜੇ ਕਲੰਦਰਾ ਭਰ ਦਿੱਤਾ ਤਾਂ ਐਸਡੀਐਮ ਜ਼ਮਾਨਤ ਲੈ ਲਵੇ।
ਜੀ।
ਪਰ ਮੈਂ ਤੁਹਾਨੂੰ ਕਹਿਣਾ ਕਿ ਐਸਡੀਐਮ ਜ਼ਮਾਨਤ ਲੈ ਵੀ ਸਕਦਾ ਤੇ ਲਮਕਾ ਵੀ ਸਕਦਾ। ਸੋ ਉਹਨਾਂ ਨੇ ਜਲਦੀ ਜਲਦੀ ਮੂਵ ਔਨ ਕੀਤਾ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਨੇ ਰਾਹਤ ਦੇ ਦਿੱਤੀ। ਵੱਡੀ ਖਬਰ ਦੇ ਰਹੇ ਹੋ ਤੇ ਵੱਡੀ ਖਬਰ ਆਪਾਂ ਵੀ ਜਿਹੜੀ ਹੈ ਉਹ ਲੈ ਕੇ ਆਏ।
ਹੂੰ।
ਤਾਂ ਬਹੁਤ ਬਹੁਤ ਮੈਂ ਕਹੂੰਗਾ ਕਿ ਤਾਜ਼ਾ ਖਬਰ ਹੈ ਕਿ ਗੁਰਪ੍ਰੀਤ ਸੇਖੋਂ ਦੇ ਮਾਮਲੇ ਦੇ ਵਿੱਚ ਇਹ ਅਪਡੇਸ਼ਨ ਆ ਗਈ ਹੈ।
ਜੀ।
ਜੀ ਕਰੋ ਗੱਲ।
ਇਹ ਕੁਲਬੀਰ ਕੌਰ ਸੇਖੋਂ ਹੋਣਾ ਵੱਲੋਂ ਇਹ ਪਟੀਸ਼ਨ ਅੱਗੇ ਵਧਾਉਣ ਦਾ ਇੱਕ ਹੋਰ ਖਾਸ ਜ਼ਰੀਆ, ਇਹ 'ਚ 3 ਨੰਬਰ ਨੁਕਤਾ ਲਿਖਿਆ ਹੋਇਆ ਵੀ ਕੁਲਬੀਰ ਕੌਰ ਸੇਖੋਂ ਹੋਣੀ ਪਹਿਲਾਂ ਵੀ ਇਹ ਸ਼ਿਕਾਇਤ ਦਿੱਤੀ ਸੀ ਵੀ ਭਾਈ ਮੈਨੂੰ ਏਰੀਏ ਦੇ ਐਮਐਲਏ ਤੋਂ ਖਤਰਾ ਹੈ। ਇਹ ਵੀ ਚੀਜ਼ਾਂ ਵਿੱਚ ਜੁੜ ਜਾਂਦੀਆਂ ਨੇ, ਹੋਰ ਮਜ਼ਬੂਤ ਕਰਦੀਆਂ ਨੇ ਕੇਸ ਨੂੰ ਫਿਰ ਵੀ ਇਹ ਆਪਸੀ ਰੰਜਿਸ਼ ਦਾ ਮਾਮਲਾ ਹੈ ਕਿਤੇ ਏਰੀਏ ਦੇ।
ਨਹੀਂ, ਦੇਖੋ, ਇਹਨਾਂ ਦਾ ਪਹਿਲਾਂ ਹੀ ਚੱਲਦਾ ਪਿਆ ਸੀਗਾ ਤਲਖੀ ਜਾਂ ਕਹਿ ਲਓ ਕਿ ਥੋੜੀ ਟਸਲ ਚੱਲਦੀ ਸੀ ਐਮਐਲਏ ਸਾਹਿਬ ਦੇ ਨਾਲ, ਫਿਰ ਉਹ ਸੱਤਾਧਾਰੀ ਧਿਰ ਨਾਲ ਹੈ, ਕੋਡ ਆਫ ਕੰਡਕਟ ਲੱਗਾ ਹੈ ਤੇ ਸੇਖੋਂ ਦੀਆਂ ਦੋਨੇ ਬੀਵੀਆਂ ਚੋਣ ਮੈਦਾਨ 'ਚ ਹੈ, ਤਾਂ ਹਾਈ ਕੋਰਟ ਬਹੁਤ ਸਾਰੀਆਂ ਚੀਜ਼ਾਂ ਨੂੰ ਫਿਰ ਦੇਖਦਾ ਹੈ ਨਾ, ਤੇ ਚੋਣ ਕਮਿਸ਼ਨ ਤਾਂ ਪਹਿਲਾਂ ਹੀ ਘਿਰਿਆ ਪਿਆ, ਪੁਲਿਸ ਪਹਿਲਾਂ ਹੀ ਘਿਰੀ ਪਈ ਹੈ ਨਾ ਆਡੀਓ ਦੇ ਮਾਮਲੇ 'ਚ, ਰਵਜੋਤ ਗਰੇਵਾਲ ਦੇ ਮਾਮਲੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ।
ਜੀ। ਜੀ। ਜੀ।
ਸੋ ਇਸ ਵਾਸਤੇ ਮੇਰੇ ਖਿਆਲ ਦੇ ਨਾਲ ਹਾਈ ਕੋਰਟ ਨੇ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਇਸ ਮਾਮਲੇ ਨੂੰ ਸੁਣ ਕੇ, ਮੈਰਿਟ ਤੇ ਸੁਣ ਕੇ ਇਹ ਤੁਰੰਤ ਫੈਸਲਾ ਲਿਆ ਕਿ ਰਿਹਾਈ ਕਰ ਦਿੱਤੀ ਜਾਣੀ ਚਾਹੀਦੀ।
ਜੀ, ਜੀ। ਜੀ। ਇਸ ਤੋਂ ਅੱਗੇ ਵਧਦੇ ਹਾਂ ਹੁਣ ਉਧਰ ਕਹਿੰਦੇ ਗੋਆ ਦੇ ਵਿੱਚ ਹੋਟਲ ਤਿਆਰ ਕਰੇਗੀ ਪੰਜਾਬ ਸਰਕਾਰ। ਇਹ ਕੀ ਇਹ ਪੰਜਾਬ ਦੇ ਲਈ ਕੋਈ ਸੁਖਾਵੀਂ ਖਬਰ ਹੈ ਜੀ? ਪੰਜਾਬ ਉੱਥੋਂ ਪੈਸੇ ਕਮਾਊਗਾ ਜਾਂ ਕੋਈ ਗੱਲ ਹੋਰ ਹੈ ਜੀ?
ਨਹੀਂ, ਪੰਜਾਬ ਪੈਸੇ ਕਮਾ ਸਕਦਾ ਤੇ ਉਹਦੇ ਤੇ ਤਾਂ ਫਿਰ ਕਸੀਨੋ ਹੀ ਖੋਲ ਦਈਏ। ਮੈਂ ਤਾਂ ਕਹਿੰਦਾ ਤਗੜੇ ਹੋ ਕੇ। ਇੱਕ ਵਾਰੀ ਤੁਹਾਨੂੰ ਪਤਾ ਕੈਪਟਨ ਕਹਿੰਦੇ ਸੀ ਕਸੀਨੋ ਖੋਲਣੇ ਆ, ਤੇ ਉਦੋਂ ਗੂਗਲ ਤੇ ਹੁੰਦਾ ਨਹੀਂ ਸੀ, ਲੋਕ ਸੱਥਾਂ 'ਚ ਪੁੱਛਦੇ ਸੀ ਯਾਰ ਇਹ ਕਸੀਨੋ ਕੀ ਹੁੰਦੇ ਆ, ਕੈਸੀਨੋ ਤਾਂ ਕਹਿੰਦੇ ਸੀ, ਕਸੀਨੋ ਕੀ ਹੁੰਦੇ ਆ।
ਜੀ।
ਹੌਲੀ ਹੌਲੀ ਮਤਲਬ ਕਿ ਲੋਕਾਂ ਨੂੰ ਪਤਾ ਲੱਗਾ ਕਿ ਆਹ ਕੁਛ ਹੁੰਦਾ ਹੈ।
ਜੀ।
ਵੇਖੋ ਗੁਰਪ੍ਰੀਤ, ਇਹਦੇ 'ਚ ਦੋਏ ਚੀਜ਼ਾਂ ਨੇ। ਹਾਂ, ਪੈਸਾ ਆਉਣ ਦੀ ਸੰਭਾਵਨਾ ਆਪਣਾ ਉੱਥੇ ਇੱਕ ਨਾ ਇਮਾਰਤ ਪਈ ਆ ਸੋਹਣੀ, ਉਹਦਾ ਨਾਂ ਹੈ ਸੋਹਣੀ ਹਾਲੀਡੇ ਇਨ।
ਜੀ।
ਤੇ ਇਹ ਜਿਹੜੀ ਇਮਾਰਤ ਆ ਬੰਦ ਪਈ ਆ, ਮੇਰੇ ਕੋਲ ਫੋਟੋ ਵੀ ਹੈ ਇਹਦੀ। ਤੇ ਇਹਨੂੰ ਹੁਣ 5 ਤਾਰਾ ਸਹੂਲਤਾਂ ਦੇ ਨਾਲ ਲੈਸ ਕਰਨ ਦੀ ਤਿਆਰੀ ਸ਼ੁਰੂ ਕੀਤੀ ਗਈ ਆ।
ਜੀ।
ਉਹਦੇ ਵਾਸਤੇ ਇੱਕ ਕੰਪਨੀ ਜਿਹੜੀ ਆ ਉਹਨੂੰ ਬਣਾਇਆ ਜਾਏਗਾ, ਯਾਨੀ ਪ੍ਰਾਈਵੇਟ ਪਲੇਅਰ ਨੂੰ ਪਾਰਟਨਰ ਬਣਾ ਲਿਆ ਜਾਏਗਾ।
ਜੀ।
ਠੀਕ ਹੈ ਜੀ। ਸੋਹਣੀ ਹਾਲੀਡੇ ਇਨ ਦੀ ਜੇ ਤੁਸੀਂ ਜ਼ਮੀਨ ਦੀ ਗੱਲ ਕਰੋਗੇ ਤੇ 453 ਕਿ 54 ਵਰਗ ਮੀਟਰ ਹੈ ਤੇ ਇਹਦੇ ਵਿੱਚ 20 ਕਮਰਿਆਂ ਦੇ ਨਾਲ ਡਾਈਨਿੰਗ ਏਰੀਆ ਵੀ ਸ਼ਾਮਲ ਹੈ। ਮਤਲਬ ਕਿ ਇਮਾਰਤ ਤੇ ਬਣੀ ਪਈ ਆ ਤੇ ਉਹਦੇ ਨਾਲ ਉਹਨਾਂ ਨੇ ਫੈਸਿਲਿਟੇਟ ਕਰ ਦੇਣਾ ਇਸ ਨੂੰ।
ਜੀ।
ਉਹਨਾਂ ਨੇ ਮਤਲਬ ਕਿ ਜਿਹੜੀ ਕੰਪਨੀ ਆ ਉਹਨਾਂ ਨੇ ਆ ਕੇ ਸਾਜੋ ਸਮਾਨ ਸਜਾ ਦੇਣਾ ਤੇ ਲਓ ਹੋਟਲ ਤਿਆਰ ਆ।
ਹੂੰ।
ਹੁਣ ਤੁਸੀਂ ਕੀ ਲਓਗੇ?
ਜੀ।
ਤੁਹਾਨੂੰ ਯਾਦ ਹੈ 8 ਕਿੱਲੇ ਆਪਣੀ ਜ਼ਮੀਨ ਵੀ ਪਈ ਆ ਉੱਥੇ ਗੁਰਪ੍ਰੀਤ, ਕਿਤੇ ਜਾਓ ਤੇ ਗੇੜਾ ਗੂੜਾ ਮਾਰ ਆਇਆ, ਉੱਥੇ ਬੀਚ ਤੇ ਆਪਣੀ 8 ਕਿੱਲੇ ਜ਼ਮੀਨ ਪਈ ਆ।
ਜੀ। ਜੀ।
ਹੁਣ ਤੁਸੀਂ ਇਹ ਨਾ ਪੁੱਛੋ ਵੀ ਤੁਹਾਡੀ ਆ, ਮੇਰੀ ਹੁੰਦੀ ਤੇ ਮੈਂ ਤੁਹਾਡੇ ਨਾਲ ਪ੍ਰੋਗਰਾਮ ਥੋੜੀ ਕਰਨੇ ਸੀ, ਮੈਂ ਉੱਥੇ ਕਲੱਬ ਖੋਲ ਕੇ ਬੈਠਾ ਹੁੰਦਾ।
ਜੀ। ਜੀ।
ਲੂਥਰਾ ਬ੍ਰਦਰਸ ਜਿਵੇਂ ਇਲੀਗਲ ਚਲਾਈ ਜਾਂਦੇ, ਮੈਂ ਲੀਗਲ ਚਲਾ ਲੈਂਦਾ। ਅਰੇ ਸਰ, ਆਪਣੀ ਸਾਰਿਆਂ ਦੀ ਪਈ ਆ ਉੱਥੇ 8 ਕਿੱਲੇ ਜ਼ਮੀਨ ਆ।
ਜੀ।
ਯਾਦ ਹੈ ਤੁਹਾਨੂੰ ਕਾਂਗਰਸ ਸਰਕਾਰ ਵੇਲੇ ਚੰਨੀ ਸਾਹਿਬ ਦਾ ਰੌਲਾ ਪੈ ਗਿਆ ਕਿ 8 ਕਿੱਲੇ ਜਿਹੜੀ ਜ਼ਮੀਨ ਸੀ ਉਹ ਇਹਨਾਂ ਨੂੰ ਪਤਾ ਹੀ ਨਹੀਂ ਸੀ।
ਹੂੰ। ਜੀ।
ਜਿਵੇਂ ਹੁਣ ਅਚਾਨਕ ਮੈਂ ਤੁਹਾਨੂੰ ਫੋਨ ਤੇ ਕਹਾਂ ਕਿ ਗੁਰਪ੍ਰੀਤ ਤੁਹਾਡੀ ਸਾਡੇ ਪਿੰਡ ਇੱਥੇ ਮਰੱਬਾ ਜ਼ਮੀਨ ਦਾ ਪਿਆ, ਤੇ ਤੁਸੀਂ ਤਾਂ ਮੈਨੂੰ ਲੱਗਦਾ ਕਿ ਲਾਈਵ ਦੇ ਵਿੱਚ ਹੀ ਉਛਲ ਪਾਓਗੇ ਵੀ ਆਹ ਹਾ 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 ਤਾਂ ਨਜ਼ਾਰਾ ਆ ਗਿਆ, ਸਾਡੀ ਨਿਕਲ ਆਈ ਹੈ ਪੈਲੀ।
ਜੀ।
ਤੋ ਏਦਾਂ ਚੰਨੀ ਸਾਹਿਬ ਹੋਰਾਂ ਦੇ ਤਾਂ ਉੱਥੇ ਕਹਿ ਲਓ ਕਿ ਬਾਈ ਹਾਸੇ ਨਾ ਰੁਕਣ।
ਜੀ।
ਉਹਨਾਂ ਕਿਹਾ ਕਿਆ ਗੱਲ ਕਰਤੀ ਯਾਰ, ਸਾਡੀ 8 ਕਿੱਲੇ ਬੀਚ ਤੇ ਪਈ ਹੈ।
ਜੀ।
ਉਹਨਾਂ ਕਿਹਾ ਹਾਂਜੀ ਪ੍ਰਾਈਵੇਟ ਕੰਪਨੀ ਹੈ।
ਜੀ।
ਉਹ ਕਹਿੰਦੇ ਚਲੋ ਕੋਈ ਨਹੀਂ, ਤੁਸੀਂ ਦੱਸ ਪਾਈਏ, ਤੁਸੀਂ ਦੱਸੋ ਕੀ ਦੇਣਾ। ਉਹਨਾਂ ਨੇ 8 ਕਿੱਲੇ ਪ੍ਰਤੀ ਕਿੱਲਾ 1 ਲੱਖ ਰੁਪਈਆ ਲੀਜ਼ ਤੇ ਦੇਤੀ। ਆਪਣੇ ਇੱਥੇ ਕੱਦੂ ਚੰਗੇ ਹੁੰਦੇ ਹੋਣ ਨਾ ਕਿੱਲੇ 'ਚ, ਭਿੰਡੀਆਂ ਚੰਗੀਆਂ ਹੁੰਦੀਆਂ ਹੋਣ, ਉਹ ਕੱਦੂ ਭਿੰਡੀਆਂ ਵਾਲੇ ਕਿੱਲੇ ਦਾ ਹੀ ਠੇਕਾ ਲੱਖ ਰੁਪਈਆ, ਇਹਨਾਂ ਨੇ ਬੀਚ ਵਾਲੀ ਦਾ ਲੱਖ ਰੁਪਈਏ 'ਚ ਵੱਟਤਾ ਕੰਮ ਸੌਦਾ, ਤੇ ਇਹਨੂੰ ਵੇਚ ਕੇ ਪਕੌੜੇ ਛਕ ਜਾਣਗੇ।
ਜੀ। ਹੂੰ। ਹੂੰ।
ਨਹੀਂ, ਨੰਗ ਨਾਲ ਯਾਰੀ ਨਾ ਕਰੀ। ਤੇ ਗੱਲ ਤਾਂ ਇਦਾਂ ਦੀ ਹੋਈ।
ਉਹ ਇੱਥੇ ਵਾਲਾ ਹਿਸਾਬ ਰੱਖ ਕੇ ਚੱਲੀ ਗਏ ਨਾ ਭਾਈ, ਇੱਥੇ ਲੱਖ ਚੱਲਦਾ, ਚੱਲ ਆਪਾਂ ਉੱਥੇ ਵੀ।
ਹਾਂਜੀ, ਉਹਨਾਂ ਨੇ ਆਖਿਆ ਵੀ ਹਾਂਜੀ ਹਾਂ, ਵੀ ਗੋਆ ਦੇ ਵਿੱਚ ਕਿਹੜਾ ਉੱਥੇ ਕਸਤੂਰੀ ਉੱਗਦੀ ਆ ਵੀ ਤਾਂ ਚੱਕ ਦਿਓ ਕੰਮ।
<chuckles>
ਉਹ ਤਾਂ ਬਾਅਦ ਚ ਪਤਾ ਲੱਗਿਆ, ਰੌਲਾ ਪੈ ਗਿਆ ਵੀ ਕਮਾਲ ਦੀ ਗੱਲ ਆ, 8 ਕਿੱਲੇ ਪੈਲੀ ਉੱਥੇ ਬੀਚ ਤੇ ਪਈ ਆ ਯਾਰ। ਪਰ ਉਹ ਗੋਆ ਸਰਕਾਰ ਨੇ ਰਿਜ਼ਰਵ ਕੀਤੀ ਹੋਈ ਆ ਕਿ ਉਹਦੇ ਚ ਝੋਨਾ ਜਾਂ ਬਾਗ ਹੀ ਲਾਇਆ ਜਾ ਸਕਦਾ, ਪਰ ਇਹ ਉਹ ਕੰਪਨੀ ਕਹਿੰਦੀ ਕੋਈ ਨਹੀਂ ਆਪਾਂ ਚਲਾ ਦਿਆਂਗੇ, ਜਿਵੇਂ ਲੂਥਰੇ ਹੋਰਾਂ ਨੇ ਚਲਾ ਰੱਖਿਆ ਸੀ।
ਜੀ।
ਤਾਂ ਖੈਰ ਉੱਥੇ ਰੌਲਾ ਪਿਆ ਕਾਫੀ, ਪਰ ਇਹਦੇ ਵਿੱਚ ਠੀਕ ਆ ਕਿ ਜਿਹੜੀ ਪ੍ਰਾਈਵੇਟ ਕੰਪਨੀ ਆਏਗੀ ਉਹ ਮੁਨਾਫਾ ਲੈ ਕੇ ਜਾਏਗੀ, ਕੁਝ ਸ਼ੇਅਰ ਇਹਨਾਂ ਨਾਲ ਕਰ ਲਏਗੀ ਮੁਨਾਫਾ।
ਹੂੰ।
ਪਰ ਅਸਲ ਦੇ ਵਿੱਚ ਇੱਕ ਦੂਜਾ ਮੰਤਵ ਵੀ ਆ ਕਿ ਇਹ ਜਿਹੜਾ ਸੌਦਾ ਕਰ ਰਹੇ ਨੇ ਉਹਦੇ ਵਿੱਚ ਜਿਹੜੇ ਲੀਡਰ ਨੇ, ਮੰਨ ਲਓ MLA MP, ਉਹਨਾਂ ਵਾਸਤੇ ਖਾਸ ਉੱਥੇ ਰਿਜ਼ਰਵੇਸ਼ਨ ਕੀਤੀ ਜਾ ਰਹੀ ਆ
ਜੀ। ਜੀ।
ਕਿ ਬਈ ਹੁਣ ਹੋਟਲ ਤਾਂ ਲਗਭਗ ਉਹ ਤਿਆਰ ਹੀ ਆ ਸਮਝੋ, ਕੰਪਨੀ ਨੇ ਉੱਥੇ ਆਪਦਾ ਜੋ ਵੀ ਸਹੂਲਤਾਂ ਦੇਣੀਆਂ 5 ਤਾਰਾ ਦੇ ਮੁਤਾਬਕ ਉਹ ਦੇ ਕੇ ਤੇ ਚਲੋ ਡਨ ਹੋ ਗਿਆ। ਤੇ ਇਹਦੇ ਵਿੱਚ ਕੀ ਆ ਕਿ ਮੁਨਾਫਾ ਆਪਾਂ ਨੂੰ ਆਵੇ ਨਾ ਆਵੇ, ਕੇਜਰੀਵਾਲ ਸਾਹਿਬ ਉੱਥੇ ਪੰਚਾਇਤੀ ਚੋਣ ਲੜਨ ਗਏ ਨੇ, ਫਰਜ਼ ਕਰੋ ਇਹ ਤਿਆਰ ਹੁੰਦਾ ਤੇ ਕੇਜਰੀਵਾਲ ਸਾਹਿਬ ਨੂੰ ਇੱਧਰ ਉੱਧਰ ਰਹਿਣ ਦੀ ਲੋੜ ਨਹੀਂ ਸੀ, ਕਿਤੇ ਮੱਛਰ 'ਚ ਮਰਨ ਦੀ ਲੋੜ ਨਹੀਂ ਸੀ, ਮੱਖੀ ਕਿਤੇ ਦਿਸਣੀ ਨਹੀਂ ਸੀ, ਉਹ ਉੱਥੇ ਆਪਣੇ ਉੱਥੇ ਜਾ ਕੇ ਠਹਿਰਦੇ, ਕੀ ਲੋੜ ਸੀ?
ਜੀ। ਜੀ। ਜੀ।
ਤੇ ਇਸ ਕਰਕੇ ਠਾਰ ਵੀ ਬਣ ਸਕਦੀ ਆ।
ਹੂੰ।
ਸੌਦਾ ਦਿਲ ਦੇਣਾ ਤੇ ਦਿਲ ਮੰਗਣਾ ਸੌਦਾ ਇੱਕੋ ਜਿਹਾ, ਸੌਦਾ ਇੱਕੋ ਜਿਹਾ ਹੀ ਆ, ਕਮਾਈ ਵੀ ਆ ਸਕਦੀ ਆ।
ਜੀ।
ਤੇ ਆਪਣੇ ਵੀ ਉੱਥੇ ਤੁਹਾਨੂੰ ਪਤਾ ਜੇ ਕੋਈ ਲੀਡਰ ਛੋਟੀ ਉਮਰ ਦਾ ਉਹ ਆਪਦੀ ਗਰਲਫਰੈਂਡ ਨਾਲ ਜਾ ਸਕਦਾ, ਜੇ ਕੋਈ ਵੱਡੀ ਉਮਰ ਦਾ ਹੈ ਕਬੀਲਦਾਰ ਆਪਣੇ ਵਾਂਗੂ ਉਹ ਆਪਦੇ ਟੱਬਰ ਨਾਲ ਜਾ ਸਕਦਾ।
ਜੀ। ਜੀ।
ਮਤਲਬ ਕਿ ਇਹਨਾਂ ਨੇ ਤੇ ਵੇਖੋ ਮੀਟਿੰਗਾਂ ਹੀ ਉੱਥੇ ਕਰਿਆ ਕਰਨੀਆਂ ਆ, ਜਿਹੜੀਆਂ ਕਮੇਟੀਆਂ ਕਮੂਟੀਆਂ ਬਣੀਆਂ ਹੁੰਦੀਆਂ ਆ, ਫਲਾਣੀ ਕਮੇਟੀ ਹੈ ਜੀ ਵਿਧਾਨ ਸਭਾ ਦੀ ਫਲਾਣੀ, ਉਹਨਾਂ ਕਹਿੰਦਾ ਗੋਆ ਚੱਲੀਏ, ਗੋਆ ਉੱਥੇ ਕਰਦੇ ਮੌਸਮ ਠੀਕ ਆ, ਨਾਲੇ ਉੱਥੇ ਕੋਲ ਬੀਚ ਆ, ਨਾਲੇ ਮਾਹੌਲ ਠੀਕ ਆ।
ਹੂੰ। ਜੀ। ਜੀ।
ਇਹਨਾਂ ਨੇ ਤੇ ਰੌਣਕ ਦੇਖਿਆ ਕਰਨੀ ਹੈ ਸਾਹਿਬ, ਤੇ ਠਾਰ ਕਮਾਈ ਆਵੇ ਨਾ ਆਵੇ ਠਾਰ ਚੰਗੀ ਬਣ ਜਾਏਗੀ ਇਹਨਾਂ ਦੀ।
ਜੀ। ਹੂੰ। ਜੀ। ਅੱਗੇ ਚੱਲਦੇ ਹਾਂ, ਉਧਰ ਮੁਕਤਸਰ ਦੇ ਵਿੱਚ ਕਹਿੰਦੇ ਸ਼ਿਵ ਸੈਨਾ ਆਗੂ ਦੀ ਮੌਤ ਤੇ ਬਵਾਲ ਹੋ ਗਿਆ ਜੀ।
ਹਾਂਜੀ, ਇਹ ਇੱਕ ਵੱਡੀ ਖਬਰ ਹੈ ਸਾਡੇ ਇਲਾਕੇ ਦੇ ਵਿੱਚ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਪਿਛੋਕੜ ਦੀ ਝਲਕੀ ਦਿਵਾਉਣੀ ਚਾਹਾਂਗਾ। ਤੁਹਾਨੂੰ ਯਾਦ ਹੈ ਮੁਕਤਸਰ ਦੇ ਵਿੱਚ ਇੱਕ ਧਰਨਾ ਲੱਗਾ ਸੀ ਤੇ ਇਸ ਦਰਮਿਆਨ ਇੱਕ ਸਿੱਖ ਨੌਜਵਾਨ ਦੇ ਨਾਲ, ਉਹਦਾ ਮੈਨੂੰ ਪਰਸਨਲੀ ਇੱਕ ਵਾਰੀ ਫੋਨ ਵੀ ਆਇਆ ਸੀਗਾ, ਉਹਦਾ ਝਗੜਾ ਹੋ ਗਿਆ ਸੀ, ਯਾਦ ਹੈ ਤੁਹਾਨੂੰ?
ਜੀ। ਜੀ। ਜੀ।
ਤੇ ਉਸ ਤੋਂ ਬਾਅਦ ਹੋਇਆ ਕੀ ਸੀਗਾ ਕਿ ਪਰਚਾ ਦਰਜ ਹੋ ਗਿਆ ਕੁਝ ਸ਼ਿਵ ਸੈਨਾ ਦੇ ਆਗੂਆਂ ਤੇ, ਤੇ ਇਸ ਦਰਮਿਆਨ ਪੁਲਿਸ ਤੇ ਬੜਾ ਹੀ ਜ਼ਿਆਦਾ ਪ੍ਰੈਸ਼ਰ ਪਿਆ ਤੇ ਕੁਝ ਬੰਦਿਆਂ ਨੂੰ ਅਰੈਸਟ ਕਰਨ ਵਾਸਤੇ ਇੱਧਰ ਉੱਧਰ ਭੱਜੇ। ਸਾਡਾ ਹੀ ਇੱਕ ਬੇਲੀ ਸੀਗਾ ਇੰਸਪੈਕਟਰ, ਦੋਸਤ ਸੀ ਸਾਡਾ, ਤੁਹਾਡੇ ਵਰਗਾ ਸੀ, ਨੌਜਵਾਨ, ਬੜਾ ਤੇਜ਼ ਤਰਾਰ, ਉਹਦਾ ਐਕਸੀਡੈਂਟ ਹੋ ਗਿਆ ਸੀ ਇਸੇ ਰੇਡਾਂ ਰੂਡਾਂ ਦੇ ਚੱਕਰ 'ਚ, ਬੜਾ ਦਬਾਅ ਸੀ ਵਿਚਾਰੇ ਤੇ ਉਸ ਟਾਈਮ, ਤੇ ਉਹ ਅੱਜ ਵੀ ਮਤਲਬ ਕਿ ਡਿਊਟੀ ਨਹੀਂ ਜੁਆਇਨ ਕਰ ਸਕਿਆ, ਕਈ ਮਹੀਨੇ ਹੋ ਗਏ ਆ, ਮਤਲਬ ਕਿ ਮਾੜਾ ਮੋਟਾ ਹੁਣ ਤੁਰਨ ਫਿਰਨ ਲੱਗਾ।
ਜੀ।
ਤਾਂ ਮਤਲਬ ਉਸ ਟਾਈਮ ਬਹੁਤ ਰੌਲਾ ਪਿਆ ਸੀ ਇਹਨਾਂ ਚੀਜ਼ਾਂ ਦਾ।
ਜੀ।
ਤੋ ਫਿਲਹਾਲ ਕੀ ਆ ਕਿ ਇਹ ਜਿਹੜਾ ਮਾਮਲਾ ਵਾਪਰਿਆ ਸੀਗਾ ਉਹਦੇ ਵਿੱਚ ਹੀ ਇਹ ਨਾਮਜ਼ਦ ਸੀਗਾ ਸ਼ਿਵ ਸੈਨਾ ਦਾ ਆਗੂ।
ਜੀ।
ਇਹ ਘਰੋਂ ਗਿਆ 5 ਤਰੀਕ ਨੂੰ ਤੇ ਅਚਾਨਕ ਫਿਰ ਇਹਦਾ ਫੋਨ ਬੰਦ ਹੋ ਗਿਆ, ਕਿਉਂਕਿ ਇਦਾਂ ਦੇ ਜਿਹੜੇ ਲੀਡਰ ਹੁੰਦੇ ਨੇ ਜਥੇਬੰਦਕ ਤੌਰ ਤੇ ਜੁੜੇ ਹੁੰਦੇ ਆ ਤਾਂ ਜਾਂ ਥੋੜੇ ਵਿਵਾਦਤ ਹੁੰਦੇ ਆ, ਉਹ ਕਦੇ ਫੋਨ ਨਹੀਂ ਬੰਦ ਕਰਦੇ।
ਹੂੰ। ਜੀ।
ਘਰਦਿਆਂ ਨੂੰ ਸ਼ੱਕ ਹੋਇਆ, ਉਹਨਾਂ ਨੇ ਇੱਧਰ ਉੱਧਰ ਲੱਭਿਆ, ਫਿਰ ਸ਼ਿਕਾਇਤ ਦਰਜ ਕਰਵਾਈ। ਤੇ ਗੱਲ ਇਹ ਆ ਕਿ ਉਸ ਤੋਂ ਬਾਅਦ ਇੱਕ ਮਤਲਬ ਬੂੜਾ ਗੁੱਜਰ ਰੋਡ ਆ, ਉਧਰ ਹੀ ਜੇਲ੍ਹ ਆ, ਉੱਥੇ ਇੱਕ ਲਾਸ਼ ਬਰਾਮਦ ਕੀਤੀ ਗਈ, ਫਿਰ ਸਿਵਲ ਹਸਪਤਾਲ ਦੇ ਮੋਰਚਰੀ 'ਚ ਰੱਖ ਦਿੱਤੀ ਗਈ।
ਜੀ। ਜੀ।
ਤੇ ਗੱਲ ਇਹ ਆ ਕਿ ਵੀਰਵਾਰ ਯਾਨੀ ਕੱਲ ਜਦੋਂ ਇਹਦਾ ਹੁਣ ਕਈ ਦਿਨ ਬੀਤ ਗਏ, ਪ੍ਰੋਸੈਸ ਦੇ ਮੁਤਾਬਕ ਜਦੋਂ ਨਾ ਸ਼ਨਾਖਤ ਹੋਈ ਤਾਂ ਸਮਾਜ ਸੇਵੀ ਸੰਸਥਾ ਨੇ ਜਦੋਂ ਸੰਸਕਾਰ ਕਰਨਾ ਚਾਹਿਆ ਤਾਂ ਪਰਿਵਾਰ ਨੂੰ ਸੂਚਨਾ ਮਿਲੀ ਕਿ ਇੱਕ ਡੈੱਡ ਬੋਡੀ ਲਾਵਾਰਸ ਹੈ।
ਜੀ। ਜੀ।
ਜਦੋਂ ਪਹੁੰਚੇ ਤੇ ਇਹਨਾਂ ਨੇ ਸ਼ਨਾਖਤ ਕੀਤੀ ਬਤੌਰ ਜ਼ਿਲ੍ਹਾ ਇਹਨਾਂ ਦਾ ਯੂਥ ਪ੍ਰਧਾਨ ਸ਼ਿਵਾ।
ਜੀ। ਜੀ।
ਤੇ ਗੱਲ ਇਹ ਆ ਕਿ ਹੁਣ ਦੇਖੋ ਇਹ ਦੋਸ਼ ਲਾ ਰਹੇ ਨੇ, ਸ਼ਿਵ ਸੈਨਾ ਨੇ ਤੇ ਚੇਤਾਵਨੀ ਦਿੱਤੀ ਹੈ ਕਿ ਅਸੀਂ ਧਰਨਾ ਮੁਜ਼ਾਹਰਾ ਵੀ ਕਰਾਂਗੇ, ਵੀ ਲਾਸ਼ ਜਿਹੜੀ ਐਸਐਸਪੀ ਦੇ ਦਫ਼ਤਰ ਦੇ ਬਾਹਰ ਰੱਖ ਕੇ ਅਸੀਂ ਧਰਨਾ ਲਾਵਾਂਗੇ।
ਜੀ।
ਉਧਰ ਪੁਲਿਸ ਦਾ ਕਹਿਣਾ ਕਿ ਇਸ ਮਾਮਲੇ ਦੀ ਜਾਂਚ ਕਰ ਰਹੇ, ਤਾਂ ਮਤਲਬ ਇਹ ਕਹਿ ਰਹੇ ਨੇ ਕਿ ਕੋਈ ਆਇਆ ਉਹਨੂੰ ਬਿਠਾ ਕੇ ਲੈ ਗਿਆ, ਉਸ ਤੋਂ ਬਾਅਦ ਕਤਲ ਕਰ ਦਿੱਤਾ ਗਿਆ, ਤੇ ਤੰਦ ਜੋੜ ਰਹੇ ਨੇ ਉਸੇ ਹੀ ਐਪੀਸੋਡ ਦੇ ਨਾਲ। ਦੇਖੋ ਮੈਂ ਵੀ ਤੁਹਾਨੂੰ ਜੋੜ ਜ਼ਰੂਰ ਦਿੱਤਾ ਹੈ, ਪਿਛੋਕੜ ਦੇ ਤੌਰ ਤੇ ਦੱਸਦਾ ਹੈ ਕਿ ਆਹ ਕਹਾਣੀ ਸੀ, ਪਰਿਵਾਰ ਆਹ ਦੋਸ਼ ਲਾ ਰਿਹਾ, ਪਰ ਪੁਲਿਸ ਨੂੰ ਇਨਵੈਸਟੀਗੇਸ਼ਨ ਦਾ ਟਾਈਮ ਮਿਲਣਾ ਚਾਹੀਦਾ।
ਜੀ।
ਮੈਂ ਨਹੀਂ ਕਹਿੰਦਾ ਕਿ ਕਤਲ ਕੋਈ ਜਾਇਜ਼ ਆ ਤੇ ਕਾਤਲ ਨੂੰ ਕੋਈ ਰਿਆਇਤ ਮਿਲ ਜਾਵੇ, ਨਹੀਂ, ਮੇਰਾ ਇਹ ਮੰਨਣਾ ਹੈ ਕਿ ਥੋੜਾ ਟਾਈਮ ਪੁਲਿਸ ਨੂੰ ਦੇਣਾ ਚਾਹੀਦਾ ਤਾਂ ਕਿ, ਕਿਉਂਕਿ ਕਤਲ ਦੇ ਮਾਮਲੇ ਤੁਹਾਨੂੰ ਪਤਾ ਹੈ ਜੋੜਨੇ ਵੀ ਜ਼ਰੂਰੀ ਹੁੰਦੇ ਆ, ਐਸਟੈਬਲਿਸ਼ ਕਰਨੇ ਵੀ ਜ਼ਰੂਰੀ ਹੁੰਦੇ ਆ, ਉਸ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ।
ਜੀ।
ਤਾਂ ਇਸ ਮਾਮਲੇ ਨੂੰ ਲੈ ਕੇ ਇਸ ਜ਼ਿਲ੍ਹੇ ਦੇ ਵਿੱਚ ਥੋੜੀ ਸਟ੍ਰੈਸ ਫੈਲਣੀ ਸ਼ੁਰੂ ਹੋ ਗਈ ਆ ਗੁਰਪ੍ਰੀਤ ਜੀ।
ਜੀ। ਉਧਰ ਕਿਸਾਨ ਕਹਿੰਦੇ ਨੇ ਵੀ ਇੱਕ ਵਾਰ ਮੁੜ ਤੋਂ ਅਸੀਂ ਰੇਲਾਂ ਰੋਕਣੀਆਂ ਨੇ, ਇਹ ਐਲਾਨ ਹੁਣ ਕਿਸ ਗੱਲ ਦੇ ਵਿਰੋਧ 'ਚ ਹੈ?
ਦੇਖੋ, ਇਹ ਆ ਪੰਧੇਰ, ਸਰਵਣ ਪੰਧੇਰ।
ਜੀ।
ਰੇਲ ਰੋਕਣ ਦਾ ਤਾਂ ਉਹ ਜਿਵੇਂ ਗਾਣਾ ਨਾ, ਚਸਕਾ ਹੈ ਯਾਰਾਂ ਨੂੰ, ਇੱਕ ਗਾਣਾ ਚੱਲਦਾ ਹੁੰਦਾ ਸੀ ਵਾਹਵਾ ਦੇਰ ਪਹਿਲਾਂ।
ਹੂੰ।
ਰੇਲ ਰੋਕਣ ਦਾ ਤਾਂ ਮਤਲਬ ਬਈ ਪੰਧੇਰ ਸਾਹਿਬ ਹੈ ਨਾ ਜਿਹੜੇ, ਇਹਨਾਂ ਨੂੰ ਤਜਰਬਾ ਹੈ।
ਜੀ। ਹੂੰ।
ਜਿਹੜਾ ਅੰਦੋਲਨ ਦਿੱਲੀ ਗਿਆ ਸੀਗਾ, ਇਹ ਤੇ ਦੇਵੀ ਦਿਆਲਪੁਰਾ ਕੁਛ ਐਸਾ ਤੁਹਾਨੂੰ ਪਤਾ ਹੀ ਨਾ ਫਾਟਕ ਆ, ਇਹਨਾਂ ਨੇ ਬਾਅਦ ਚ ਵੀ ਨੱਪੀ ਰੱਖਿਆ ਸੀ
ਜੀ। ਹੂੰ।
ਜਦੋਂ ਅੰਦੋਲਨ ਉਧਰ ਨੂੰ ਤੁਰ ਪਿਆ ਸੀ। ਤੋ ਇਹ ਬਹੁਤ ਲੰਮੇ ਸਮੇਂ ਤੋਂ ਇਹ ਤਜਰਬਾ ਰੱਖਦੇ ਨੇ। ਤਾਂ ਆ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਮੇਰੇ ਖਿਆਲ ਦੇ ਨਾਲ ਰੇਲ ਰੋਕੋ ਦੀ ਕਾਲ ਹੈਗੀ ਸੀਗੀ ਨਾ, ਜੇ ਮੈਂ ਗਲਤ ਨਹੀਂ ਆ, 6 ਤਰੀਕ ਨੂੰ ਸ਼ਾਇਦ।
ਜੀ, ਜੀ। ਜੀ, ਸੀ ਜੀ।
ਹੁਣ ਇਹਨਾਂ ਨੇ 18 ਤੇ 19 ਨੂੰ ਸਾਰੇ ਡੀਸੀ ਜਿਹੜੇ ਹੈਗੇ ਨੇ ਹੈੱਡਕੁਆਟਰ, ਉਹਨਾਂ ਦੇ ਬਾਹਰ ਧਰਨੇ ਦਾ ਐਲਾਨ ਕੀਤਾ ਕਿ ਸ਼ਾਂਤਮਈ ਧਰਨਾ ਹੋਏਗਾ ਤੇ ਜੇ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ 20 ਦਸੰਬਰ ਨੂੰ ਅੰਮ੍ਰਿਤਸਰ, ਫਿਰੋਜ਼ਪੁਰ, ਸੰਗਰੂਰ, ਬਠਿੰਡਾ 'ਚ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਜਾਏਗਾ।
ਜੀ।
ਠੀਕ ਹੈ ਜੀ। ਤਾਂ ਗੱਲ ਇਹ ਆ, ਕਹਿੰਦੇ ਕਿ ਅਸੀਂ ਮੰਗ ਪੱਤਰ ਦਿੱਤਾ ਸਰਕਾਰ ਨੂੰ, ਸਰਕਾਰ ਚਾਹੁੰਦੀ ਹੈ ਕਿ ਅਸੀਂ ਮਤਲਬ ਕਿ ਬਈ ਗੱਲਬਾਤ ਜਿਹੜੀ ਹੈ ਉਹ ਨਾ ਕਰੀਏ, ਤੇ ਹੁਣ ਅਸੀਂ ਕੀ ਕਰੀਏ ਵੀ ਇਸ ਚੀਜ਼ ਨੂੰ ਤੁਸੀਂ ਰੋਕ ਸਕਦੇ ਤੇ ਰੋਕੋ।
ਜੀ।
ਫਿਰ ਇਹਨਾਂ ਨੇ ਕਿਸਾਨਾਂ ਤੇ ਐਕਸ਼ਨ ਦੀ ਜਿਹੜੀ ਹੈ ਉਹ ਵੀ ਨਿੰਦਾ ਕੀਤੀ ਆ। ਮੇਨ ਜਿਹੜੀ ਹੈ ਉਹ ਮੰਗ ਇਹਨਾਂ ਦੀ ਹੈਗੀ ਆ ਕਿ ਸ਼ੰਭੂ ਬਾਰਡਰ ਤੇ ਹੋਏ ਨੁਕਸਾਨ ਤੇ ਚੋਰੀ ਦਾ ਇੱਕ ਤੇ 3,77,00,948 ਰੁਪਏ ਦਾ ਮੁਆਵਜ਼ਾ ਦਿਓ।
ਜੀ।
ਪਰਾਲੀ ਸਾੜਨ ਤੇ ਜਿਹੜਾ ਕਿਸਾਨਾਂ ਤੇ ਜੁਰਮਾਨਾ ਲੱਗਾ ਜਾਂ ਕੇਸ ਹੋਏ ਨੇ ਵਾਪਸ ਲਵੋ।
ਜੀ।
ਹੜ੍ਹ ਪੀੜਤਾਂ ਨੂੰ ਤੁਰੰਤ ਰਾਹਤ ਦਿਓ, ਵਨ ਨੇਸ਼ਨ ਵਨ ਰਜਿਸਟਰੀ ਦੀ ਪ੍ਰਕਿਰਿਆ ਨੂੰ ਰੋਕਿਆ ਜਾਏ ਤੇ ਸਮਾਰਟ ਮੀਟਰ ਲਾਉਣ ਦਾ ਪ੍ਰਕਿਰਿਆ ਜਿਹੜੀ ਆ ਰੋਕੀ ਜਾਵੇ। ਪਹਿਲੀ ਗੱਲ ਸਮਾਰਟ ਮੀਟਰ ਤੇ ਪੰਧੇਰ ਸਾਹਿਬ ਨੂੰ ਮੈਂ ਦੱਸ ਦੇਵਾਂ, ਇਹ ਤੇ 2.5-3 ਸਾਲ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਲੱਗਦਿਆਂ, ਤੇ ਜਿਹੜੇ ਪੁਰਾਣੇ ਮੀਟਰ ਆ ਉਹ ਬੰਨਣੇ ਹੀ ਬੰਦ ਹੋ ਗਏ ਨੇ, ਤੁਸੀਂ ਲਾਹ ਲਾ ਕੇ ਸੁੱਟੀ ਜਾਂਦੇ ਹੋ।
ਜੀ।
ਕੱਲ ਨੂੰ ਮਤਲਬ ਕਿ ਜਿਹੜੇ ਕੇਸ ਕਿਸਾਨਾਂ ਤੇ ਬਣੇ ਫੇਰ ਤੁਸੀਂ ਪਿੱਟਣ ਲੱਗ ਜਾਣਾ ਕਿ ਭਾਈ ਇਹਨਾਂ ਦੇ ਕੇਸ ਰੱਦ ਕਰੋ।
ਹੂੰ।
ਕਿਉਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ? ਜਾਂ ਤਾਂ ਉਹਨਾਂ ਨੂੰ ਗਲਤ ਕਰੋ ਨਾ ਕਿ ਇਹ ਬਾਈ ਗਲਤ ਨੇ ਮੀਟਰ, ਸਾਇੰਟੀਫਿਕਲੀ ਉਹਨਾਂ ਨੂੰ ਗਲਤ ਕਰਾਰ ਦਿਓ, ਠੀਕ ਹੈ ਨਾ ਜੀ।
ਜੀ। ਜੀ।
ਤੇ ਉਹਦੇ ਆਧਾਰ ਤੇ ਤੁਸੀਂ ਕੋਈ ਕੋਰਟ ਤੋਂ ਆਰਡਰ ਪਾਸ ਕਰਵਾਓ ਜਾਂ ਕਿਸੇ ਟ੍ਰਿਬਿਊਨਲ 'ਚ ਜਾਓ।
ਜੀ।
ਉਹ ਤਾਂ ਸਾਫ਼ ਖੇਡ ਹੈ ਵੀ ਮਤਲਬ ਕਿ ਸਮਾਰਟਫੋਨ ਬਿਜਲੀ ਚੋਰੀ ਦੇ ਨਾਮ ਤੇ ਆ ਰਹੇ ਆ, ਪਰ ਗਾਂਹ ਭਵਿੱਖ ਦੇ ਵਿੱਚ ਤੇ ਆਪਾਂ ਨੂੰ ਵੀ ਪਤਾ ਹੈ ਕਿ ਬਿਜਲੀ ਦਾ ਪ੍ਰਾਈਵੇਟਾਈਜੇਸ਼ਨ ਵਧੇਗਾ, ਉਹ ਤੌਖਲਾ ਵੀ ਠੀਕ ਹੈ।
ਹੂੰ। ਜੀ।
ਪਰ ਇਹ ਢੰਗ ਕੀ ਹੋਇਆ ਕਿ ਤੁਸੀਂ ਹੁਣ ਗਰੀਬ ਗੁਰਬੇ ਦਾ ਲਵਾ ਦਿਓਗੇ, ਮੀਟਰ ਲਾ ਕੇ ਸੁੱਟ ਦਿਓ ਜੀ, ਪੁਰਾਣੇ ਮੀਟਰ ਆਉਂਦੇ ਹੀ ਨਹੀਂ ਗੁਰਪ੍ਰੀਤ, ਤੇ ਕੱਲ ਨੂੰ ਜਿਨ੍ਹਾਂ ਦੇ ਮੀਟਰ ਲਾਏ ਗਏ ਤਾਂ ਹੁਣ ਉਹ ਤਾਂ ਨਜਾਇਜ਼ ਹੀ ਬਿਜਲੀ ਚਲਾਉਣਗੇ ਨਾ।
ਜੀ। ਜੀ। ਜੀ।
ਹੂੰ, ਜੀ, ਜੀ।
ਤਾਂ ਉਹਨਾਂ ਦੇ ਕੇਸਾਂ ਵਾਸਤੇ ਕੌਣ ਜ਼ਿੰਮੇਵਾਰ ਹੈ? ਤਾਂ ਮਤਲਬ ਕਿ ਪੈਂਤੜਾ ਇਹਨਾਂ ਦਾ ਇਹ ਮੈਨੂੰ ਸਮਝ ਨਹੀਂ ਆਈ ਕਿ ਮੀਟਰ ਲਾਹ ਕੇ ਕੀ ਹੋਏਗਾ। ਵਿਰੋਧ ਤਾਂ ਕਰਨਾ ਹੈ ਤੇ ਉੱਦਾਂ ਕਰੀ ਚਲੋ, ਪਰ ਇਦਾਂ ਆ ਜਿਹੜਾ ਕੋਡ ਆਫ ਕੰਡਕਟ ਜੇ ਲੰਘ ਗਿਆ ਤਾਂ ਕੇਸ ਬਣਾਉਣਾ ਸ਼ੁਰੂ ਕਰ ਦੇਣਗੇ। ਤਾਂ ਬਾਕੀ ਮੰਗਾਂ ਇਹਨਾਂ ਦੀਆਂ ਠੀਕ ਨੇ, ਜਾਂ ਬਈ ਹੜ੍ਹਾਂ ਦਾ ਜਾਂ ਇਹ ਸਾਰਾ ਕੁਝ, ਉਹਨਾਂ ਨੂੰ ਤੁਰੰਤ ਮੁਆਵਜ਼ਾ ਦੇਣਾ ਚਾਹੀਦਾ। ਟਰਾਲੀਆਂ ਵੀ ਚੁੱਕੀਆਂ ਇਹਨਾਂ ਦੇ ਬੰਦਿਆਂ ਦੇ ਕੋਲੋਂ ਲੱਭੀਆਂ, ਦਿਓ।
ਜੀ।
ਪਰ ਪਰਾਲੀ ਜਲਾਉਣ ਤੇ ਕਿਸਾਨਾਂ ਨੂੰ ਜੋ ਜੁਰਮਾਨਾ ਕੇਸ ਇਹ ਹਰੇਕ ਸਾਲ ਦਾ ਹੀ ਆ। ਤਾਂ ਬਾਕੀ ਕੋਈ ਜ਼ਿਆਦਾ ਵੱਡੀਆਂ ਮੰਗਾਂ ਨਹੀਂ ਹੈਗੀਆਂ।
ਜੀ।
ਔਰ smart meter, one nation one registry ਦੀ ਪ੍ਰਕਿਰਿਆ ਇਸ ਤਰ੍ਹਾਂ ਦੀ ਹੈ ਕਿ ਬਈ ਇਹ ਪੰਜਾਬ ਸਰਕਾਰ ਮੇਰੇ ਖਿਆਲ ਦੇ ਨਾਲ ਇਹਦੇ ਤੇ ਬਹੁਤਾ ਕੁਝ ਕਰਨਾ ਨਹੀਂ ਚਾਹੁੰਦੀ।
ਹੂੰ, ਜੀ, ਬਿਲਕੁਲ ਠੀਕ ਗੱਲ ਹੈ। ਤੁਸੀਂ ਸਾਇੰਟੀਫਿਕ ਤਰੀਕੇ ਦੇ ਨਾਲ ਉਸ ਨੂੰ ਫੁੰਡ ਸਕਦੇ ਹੋ, ਉਹਨਾਂ ਦੀ ਇਸ ਗੱਲ ਨੂੰ ਨਕਾਰ ਸਕਦੇ ਹੋ ਵੀ ਭਾਈ ਆਹ ਤੁਹਾਡੀ ਗਲਤੀ ਹੈ, ਇਸ ਮੀਟਰ ਦੇ ਨਾਲ ਆਹ ਕੁਝ ਹੋਣਾ ਤੇ ਇਸ ਨੂੰ ਇਸ ਕਰਕੇ ਖਤਮ ਕੀਤਾ ਜਾਵੇ, ਪੁਰਾਣੇ ਮੀਟਰ ਬਹਾਲ ਕੀਤੇ ਜਾਣ, ਉਹੀ ਲੱਗਣ। ਅੱਗੇ ਚੱਲਦੇ ਹਾਂ, ਉੱਧਰ ਵਿਨੇਸ਼ ਫੋਗਾਟ ਨੇ ਸੰਨਿਆਸ ਆਪਣਾ ਵਾਪਸ ਲੈ ਲਿਆ ਕਹਿੰਦੇ।
ਹਾਂਜੀ, ਚਲੋ ਬੈਸਟ ਵਿਸ਼ੇਸ ਨੇ। ਤੇ ਇਸ ਵੇਲੇ 31 ਦੀ ਆ ਉਹ, ਜੇ ਅਗਲਾ ਓਲੰਪਿਕ 28 ਚ ਖੇਡਦੀ ਹੈ ਤੇ 34 ਸਾਲ ਦੀ ਹੋ ਜਾਏਗੀ।
ਜੀ।
ਤੇ ਮਨੋਂ ਤੇ ਉਹ ਬਹੁਤ ਸਿਰੜੀ ਆ, ਸਰੀਰ ਨੇ ਸਾਥ ਦਿੱਤਾ, ਸਿਸਟਮ ਨੇ ਸਾਥ ਦਿੱਤਾ ਤੇ ਹੋ ਸਕਦਾ ਇਤਿਹਾਸ ਰਚ ਦੇਵੇ।
ਜੀ।
ਉੱਦਾਂ 30 ਪਲੱਸ ਜਿਹੜੀਆਂ ਹੁੰਦੀਆਂ ਨੇ ਵੂਮੈਨ ਰੈਸਲਰ, ਉਹਨਾਂ ਵਾਸਤੇ ਓਲੰਪਿਕ 'ਚ ਮਤਲਬ ਕਿ ਐਡੇ ਵੱਡੇ ਇਵੈਂਟ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਬੜੀਆਂ ਔਖੀਆਂ, ਅਸੰਭਵ ਸਮਝੀਆਂ ਜਾਂਦੀਆਂ ਨੇ, ਪਰ ਅਸੰਭਵ ਨੂੰ ਸੰਭਵ ਵੀ ਇਨਸਾਨ ਕਰਦੇ ਨੇ, ਮਨੁੱਖ ਕਰਦੇ ਨੇ।
ਜੀ।
ਅਮਰੀਕਾ ਦੇ ਵਿੱਚ ਇੱਕ ਬੱਚਾ ਜੰਮਿਆ ਸੀ, ਐਂਥਨੀ ਸ਼ਾਇਦ ਰੋਬਲਸ ਉਹਦਾ ਨਾਮ ਸੀਗਾ, ਮੈਂ ਪੋਸਟ ਵੀ ਪਾਈ ਸੀ ਉਹਦੇ ਤੇ।
ਜੀ।
ਤਾਂ ਉਹ ਜਿਹੜਾ ਐਂਥਨੀ ਸੀਗਾ ਉਹ ਬਾਏ ਬਰਥ ਇੱਕ ਲੱਤ ਵਾਲਾ ਸੀ, ਪਰ ਉਹਨੇ ਕੁਸ਼ਤੀ 'ਚ ਰੁਚੀ ਵਿਖਾਈ, ਮਜ਼ਾਕ ਉੱਡਿਆ ਵੀ ਤੂੰ ਇੱਕ ਲੱਤ ਨਾਲ ਕੀ ਭਲਵਾਨਾਂ ਨਾਲ ਲੜੇਗਾ, ਤੇ ਉਹਨੇ ਕਿਹਾ ਨਹੀਂ।
ਜੀ। ਜੀ।
ਫਿਰ ਉਹ ਲੜਦਾ ਰਿਹਾ, ਲੜਦਾ ਰਿਹਾ, ਲੜਦਾ ਸੀ, ਡਿੱਗਦਾ ਸੀ, ਕੰਡ ਲੱਗ ਜਾਂਦੀ ਸੀ, ਬਹੁਤ ਬੁਰਾ ਹਾਲ ਸੀ। ਫਿਰ ਉਹਨੇ ਆਪਦੀ ਟੈਕਨੀਕ ਇਜਾਦ ਕੀਤੀ ਇੱਕ ਲੱਤ ਨਾਲ ਕਿਵੇਂ ਲੜਿਆ ਜਾਣਾ। ਤਾਂ ਬਹੁਤ ਸਾਰੇ ਅਮਰੀਕੀਆਂ ਨੂੰ ਪਤਾ ਹੋਏਗਾ ਕਿ ਐਂਥਨੀ ਰੋਬਲਸ ਨੇ ਫਿਰ 2011 ਚ 125 ਕਿਲੋ ਭਾਰ ਵਰਗ ਦੇ ਵਿੱਚ NCA national ਕੁਸ਼ਤੀ ਚੈਂਪੀਅਨਸ਼ਿਪ ਜਿੱਤ ਲਈ ਸੀ ਤੇ ਦੁਨੀਆ ਨੂੰ ਹੈਰਾਨ ਕਰ ਦਿੱਤਾ ਸੀਗਾ।
ਜੀ। ਜੀ।
ਸੋ ਇਹ ਰੈਸਲਿੰਗ ਜਗਤ ਦੇ ਵਿੱਚ ਅਸੰਭਵ ਨੂੰ ਲੋਕ ਸੰਭਵ ਕਰਦੇ ਆਏ ਨੇ। ਤੋ ਖੈਰ ਵਿਨੇਸ਼ ਤੇ ਮੈਨੂੰ ਬੜਾ ਭਰੋਸਾ ਹੈ, ਪਰ ਸਿਸਟਮ ਸਾਥ ਦੇਵੇਗਾ ਤਦ ਹੀ ਗੱਲ ਬਣੇਗੀ ਜੀ।
ਜੀ। ਹੂੰ, ਜੀ। ਸੋ ਵੇਖਦੇ ਹਾਂ ਬਣਦਾ ਕੀ ਹੈ। ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਧੰਨਵਾਦ।